ਸਤਿ ਸ੍ਰੀ ਅਕਾਲ ਜੀ, welcome ਆ ਜੀ ਅੱਜ ਦੇ ਵਲੌਗ 'ਚ। ਇਹ ਬੈਠੇ ਆ ਲੰਗਰ ਦੀ ਤਿਆਰੀ ਕਰਨ।
Good morning.
ਹਾਂ, ਇਹ ਸਾਰੇ ਲੰਗਰ ਲਾਉਣ ਵਾਲੇ ਆ। ਇੱਕ ਉਹ ਬੈਠਾ ਚਾਰਜਿੰਗ ਲਾ ਕੇ, ਆ ਦੋ ਇੱਕ ਉਹ ਧੁੱਪ ਸੇਕਣ ਲੱਗਿਆ ਹੋਇਆ।
ਜਿਹਦੇ ਅੱਗ ਲੱਗੀ ਵੀ ਤੇ ਉਹ ਦੇਖੋ, ਉਹ ਮਗਰਮੱਛ ਆ ਕੇ ਸੁੱਤਾ ਹੁਣ।
ਕਿਆ ਕਹਿਣਾ ਹੁਣ, ਛੱਡ। ਇੱਧਰ ਇਹ ਵੀ ਮੈਚ, ਉਧਰ ਉਹ ਪਬਜੀ ਛੱਡਤੀ। ਹੈਲੋ, ਓ ਭਾਜੀ।
ਅਮਨ ਕਰ ਯਾਰ ਕੁਝ।
ਟੋਪੀਆਂ ਲੈ ਕੇ ਜਾਦੂ ਬਣਿਆ ਹੋਇਆ ਤਾਂ। ਤੇ ਬਾਕੀ ਆਏ ਨਹੀਂ ਕੋਈ। ਤੇ ਮੈਨੂੰ ਐਤਕੀ ਲੰਗਰ ਲੱਗਦਾ ਹੀ ਔਖਾ ਲੱਗਦਾ। ਲੱਗ ਜੂਗਾ ਕਿ ਨਹੀਂ? ਹੈਂ? ਐ ਧੁੱਪਾਂ 'ਚ ਬਹਿ ਕੇ ਲੱਗ ਜੂਗਾ?
ਕਰਦੇ ਆ, ਇਕੱਠੇ ਕਰ ਰਹੇ ਬੰਦੇ ਵੀ,
ਆ ਦਿਖ ਰਹੇ ਆ ਤੇਰੇ।
2 ਮਿੰਟ ਰੁਕ ਜਾ, ਤੁਹਾਨੂੰ ਇਹ ਵੀ ਦਿਖਣੇ ਫਿਰ ਇਕੱਲੇ।
ਸਾਰੇ ਛੁਰ ਰਹੇ ਨੇ। ਕਰੋ ਫਿਰ ਅਨਾਉਂਸਮੈਂਟ।
ਹੋਰ ਵੀ ਕਾਹਦੇ ਕਾਲੇ ਚਾਚੇ ਨੂੰ ਯਾਰ। ਥੋੜੇ ਕਾਲੇ ਚਾਚੇ ਨੂੰ ਕਹਿੰਦੇ ਆਪਾਂ ਦੋ ਬੰਦੇ ਹੋ ਜਾਣਾ ਤੈਨੂੰ। ਡਿੰਪਲ ਅੰਕਲ ਕੋਲ, ਰਾਜੂ ਅੰਕਲ ਕੋਲ। ਨਹੀਂ ਆਉਂਦਾ ਨਾ ਵੀ ਡਿੰਪਲ, ਰਾਜੂ ਅੰਕਲ ਕੋਲ, ਜੱਗੇ ਅੰਕਲ ਕੋਲ ਚੱਲਦੇ ਆ, ਉਹਨੇ ਅੰਕਲ ਨੇ ਆਪੇ ਆ ਜਾਣਾ। ਕਾਲੇ ਨੂੰ ਬੁਲਾ ਲੈਣਾ। ਹਰਜੀਤ ਅੰਕਲ ਵੀ ਘਰੇ ਹੀ ਆ।
ਕਹਿ ਫਿਰ, ਕਹਿ ਮਾੜਾ ਜਿਹਾ।
ਚਾਚਾ ਜੀ ਬਈ ਅਸੀਂ ਬਈ ਗੱਲ ਆ ਹੋਈ ਆ, ਗੱਲ ਕਰਿਆ ਪੂਰੀ, ਹੈ ਨਾ ਵੀ ਅਮਨ? ਉਹਨੇ ਵੀ ਤਾਂ ਹੀ ਆਉਣਾ, ਹਰਸ਼ ਨੇ ਵੀ ਤਾਂ ਹੀ, ਭਾਗੂ ਵੀ ਤਾਂ ਹੀ ਆਉਣਾ ਫਿਰਦਾ, ਉਹਨੇ ਪਿੰਡੀ ਦੇ ਵੀ ਤਾਂ ਹੀ ਆਉਣਾ।
ਅਰਸ਼ ਨੇ, ਭਾਗੂ ਨੇ, ਸੈਲੀਬ੍ਰਿਟੀ ਨੇ, ਇਹਨੇ ਜਿਹੜਾ ਮੌਕੇ ਤੇ ਮੌਕੇ ਆਉਣਾ।
ਗੱਲ ਗਲਤ ਆ ਯਾਰ।
ਹਾਂ।
ਪਹਿਲਾਂ ਵਾਲਾ ਚਾਹੀਦਾ, ਕਾਲੇ ਵੀਰ ਆਹੀ ਕਹਿੰਦਾ, ਕਹਿੰਦਾ ਬਈ ਮੁੰਡੇ ਇਕੱਠੇ ਕਰ ਲਓ।
ਜੋ ਬੋਲੇ ਸੋ ਨਿਹਾਲ, ਪ੍ਰਧਾਨ ਸਾਹਿਬ ਜਿੰਦਾਬਾਦ।
ਹੈਗੇ, ਰੱਬ ਦੀ ਕਿਰਪਾ ਨਾਲ ਜਿੱਥੇ ਤੱਕ ਹੈਗੇ ਆ।
ਉਹ ਨਹੀਂ, ਚਲੋ, ਜੇ ਲੰਗਰ ਲਾਉਣਾ ਤਾਂ ਫਿਰ ਤਾਂ ਇਕੱਠੇ ਹੋ ਜਾਓ।
ਇਹੋ ਜਿਹੇ ਡੰਗਰਾਂ ਕਰਕੇ ਲੱਗਣਾ ਜੀ ਬਸ।
ਇਹ ਸੀਰੀਅਸ ਨਹੀਂ ਹੁੰਦੇ, ਇਹ ਮਜ਼ਾਕ 'ਚ ਉਹ ਕਰਦੇ ਆ।
ਸਾਡੇ ਹੈਗੇ ਚੌਰੇ ਉਹਨਾਂ ਦੇ ਆੜੀ। ਇਹ ਬੜੇ ਬੰਦੇ ਹੋ ਗਏ ਹੁਣ ਬਾਈ।
ਹਾਂ, ਠੀਕ ਆ, ਤੇਰਾ ਆੜੀ ਤਾਂ ਹੈਗਾ ਹੀ ਆ।
ਬਜ਼ੁਰਗ। ਕਿਹੜਾ ਆੜੀ ਮੇਰਾ? ਕਿਹੜਾ ਆੜੀ ਮੇਰਾ? ਮੈਨੂੰ ਦੱਸ ਦੇ। ਹੁਣ ਬੋਲਦਾ ਨਹੀਂ।
ਬੋਲ।
ਇਹ ਨਹੀਂ ਬੋਲਦਾ। ਮੁੰਡਾ ਗੁੱਸਾ ਕਰ ਗਿਆ।
ਚਲੋ।
ਚਲੋ, ਅੱਜ ਦਾ ਵਲੌਗ ਕੈਂਸਲ।
ਨਹੀਂ, ਪੰਚਾਇਤ ਹੋਊਗੀ ਫਿਰ ਦੇਖਦੇ ਹਾਂ। ਆਹ ਦੇਖੋ, ਉੱਦਾਂ ਗੁਰਦੁਆਰੇ ਵੜਦੇ ਨਹੀਂ। ਲੱਡੂਆਂ ਦਾ ਡੱਬਾ ਆ ਗਿਆ। ਤੇ ਪਹਿਲਾਂ ਲੋਈਆਂ ਲਾ ਕੇ, ਲੋਈਆਂ ਬੰਨ੍ਹ ਕੇ।
ਕੋਈ ਲੈ ਲਈ। ਮੈਂ ਕਿਹਾ ਕਿਤੇ ਇੱਕੇ ਜਿਹੜੇ ਹਿਸਾਬ ਨਾਲ।
ਚਲੋ ਪਹਿਲਾਂ ਲੱਡੂ ਦੇ।
ਉਹ ਪੂਰਾ ਡਬਲ ਬੰਦਾ ਨਹੀਂ ਉਹ ਪੂਰਾ ਪੂਰੀ ਆ ਗਿਆ।
ਲਓ ਵੀ ਅੱਜ ਪਤਾ ਲੱਗ ਰਿਹਾ ਵੀ ਸਿਆਲ ਪੂਰਾ ਆ ਗਿਆ ਨਾ ਭਾਗੂ।
ਹਾਂਜੀ।
ਅੱਜ ਪੂਰਾ ਸਿਆਲ ਆ ਗਿਆ ਨਾ, ਅੱਜ ਪਤਾ ਲੱਗ ਰਿਹਾ ਕਿਉਂਕਿ ਪਿਛਲੀ ਵਾਰ ਵਾਂਗੂ ਪਹਿਲੀ ਵਾਰ ਅੱਗ ਬਾਲੀ ਆ ਹੁਣ, ਨਹੀਂ ਤਾਂ ਇਦਾਂ ਹੀ।
ਸ਼ੁਰੂਆਤ ਕਰੀ ਅੱਜ।
ਹਾਂ, ਪਹਿਲਾ ਦਿਨ ਆ।
ਪਤਾ ਨਹੀਂ ਕਿਆ ਪਤਾ ਘੱਟ ਵੀ ਸਕਦੀ ਠੰਡ।
ਨਹੀਂ, ਹੁਣ ਤਾਂ ਕੋਈ ਆਉਂਦਾ ਨਹੀਂ, ਕਿਆ ਪਤਾ ਅੱਗ ਦੇਖ ਕੇ ਆ ਜਾਵੇ।
ਕਿਤੇ ਇਹੀ ਅੱਗ ਘਟਾ ਦੇਵੇ ਹੈ ਜ਼ਿਆਦਾ ਹੈ। ਇੱਕ ਉਹ ਦੇਖੋ।
ਉਹ ਹੈ।
ਮੈਂ ਤਾਂ ਕਿਹਾ, ਮੈਂ ਕਿਹਾ ਇੱਕ ਉਹ ਦੇਖੋ।
ਇੱਕ ਦਿਨ ਪਾਉਣਾ ਦਾ 10 ਦਿਨ ਪਾਉਣਾ।
ਮਜ਼ਾ ਆਉਂਦਾ ਹੈ।
ਸਾਨੂੰ ਤਾਂ ਉਹ ਵੀ ਨਹੀਂ ਆਉਂਦਾ ਵੀਰੇ।
ਮੌਸਮ ਤਾਂ ਲੱਗ ਗਿਆ
ਕੋਈ ਨਹੀਂ, ਚਲੋ।
ਰੱਬ ਜਾਣਦੇ ਨੇ ਜੀ।
ਬਾਕੀ 2026 ਤੱਕ ਖਤਮ ਹੈ ਜੀ ਲਾ ਜ਼ਿੰਦਗੀ ਓਏ, 2026 ਤੱਕ ਖਤਮ ਹੋ ਜਾਣੀ। ਲਓ ਵੀ ਗੁਰਦੁਆਰੇ ਬੈਠੇ, ਸਿਕੰਦਰ ਨਹੀਂ ਆਇਆ।
ਮੈਚ ਦੇਖਦਾ ਮੈਚ।
ਕਿੱਥੇ ਇਹਨਾਂ ਨੇ ਮੈਚ ਨੇ ਪੱਟੇ ਹੋਏ ਆ।
ਸਮਝ ਨਹੀਂ ਲੱਗਦੀ ਨੈਟ ਕਿਹੜੇ ਵੇ ਚੱਲਦਾ ਪਹਿਲੇ ਫਿਰ ਦੂਏ ਦਾ।
ਚਲੋ ਜੀ।
ਸਤਿ ਸ੍ਰੀ ਅਕਾਲ।
ਲਓ ਜੀ, ਅੱਜ ਫੇਰ ਬੈਠੇ ਗੁਰਦੁਆਰੇ। ਅੱਜ ਕੱਲ੍ਹ ਸਾਡੇ ਗੁਰਦੁਆਰੇ ਹੀ ਡੇਰੇ ਹੁੰਦੇ ਆ। ਤੇ ਇੱਧਰ ਬੈਠੇ ਸਾਡੇ ਪ੍ਰਧਾਨ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਇੱਧਰ ਬੈਠੇ ਸਾਡੇ ਕੈਸ਼ੀਅਰ ਸਾਹਿਬ, ਕੀ ਹਾਲ ਚਾਲ ਨੇ?
ਵਧੀਆ।
ਇਹ ਕਮ ਕੈਸ਼ੀਅਰ ਕਮ ਸ਼ੈਫ ਸਭ ਕੁਝ ਨੇ ਇਹ। ਤੇ ਆਲ ਰਾਊਂਡਰ ਨੇ ਤੇ
ਆਲ ਰਾਊਂਡਰ ਨੇ। ਬਿਜਲੀ ਦੀ ਸੇਵਾ ਵੀ ਇਹੀ ਕਰਦੇ ਨੇ।
ਹਾਂ, ਇਹ ਸਾਡੇ ਦੋ ਇਲੈਕਟ੍ਰੀਸ਼ਨ ਵੀ ਆ, ਕੰਟੈਕਟ ਕਰ ਲਿਓ ਇਹਨਾਂ ਨਾਲ। ਇਹ ਉੱਪਰ ਦੇ ਇਲੈਕਟ੍ਰੀਸ਼ਨ ਨੇ, ਇਹ ਪੁਰਾਣੇ ਨੇ ਖੁੰਡੇ। ਹਾਂ।
ਇਹਨੀ ਉਮਰਾਂ ਹੰਢਾ ਲਈਆਂ ਨੇ।
ਤੇ ਬਈ ਇਹ ਹੁਣ ਪਿਆਜ਼ ਪੂਜ ਟਮਾਟਰ ਟਮੂਟਰ ਇਹ ਤਾਂ ਆਏ ਨੇ ਕਿ ਇੱਥੇ ਸਾਡੀ ਅਸੀਂ ਬਣਾਉਣ ਲੱਗੇ ਹਾਂ ਮੈਗੀ, ਸਾਡੀ ਤਿਆਰੀ ਹੋ ਰਹੀ ਆ ਤੇ ਚੁੱਲ੍ਹਾ ਸਮਾਨ ਆ ਗਿਆ, ਬਾਲਣ ਬੁਲਣ ਜਿਹੜਾ ਕਿਆ ਹੁੰਦਾ ਹੈ, ਪਾਥੀਆਂ ਪੂਥੀਆਂ।
ਪਾਣੀ ਮਾਰ ਲੈ। ਮੈਗੀ ਬਣਾਉਣ ਦੀ।
ਹਾਂ, ਬਾਰਬੀਕਿਊ ਨੇਸ਼ਨ ਚੱਲ ਰਿਹਾ ਸਾਡਾ।
ਬਾਰਬੀਕਿਊ।
Maggi with barbecue. ਤੇ ਦੋ ਬੰਦੇ ਸਾਡੇ, ਤਿੰਨ ਨਹੀਂ, ਦੋ ਬੰਦੇ ਸਾਡੇ ਗਏ ਹੋਏ ਸਮਾਨ ਲੈਣ ਮੈਗੀ ਮੂਗੀ, ਤੇ ਦੇਖਦੇ ਹਾਂ ਹੁਣ।
ਉਹ ਨਹੀਂ, ਅਸੀਂ ਪਤਾ ਕਿਆ ਕਰਦੇ ਹਾਂ, ਅਸੀਂ ਸਿੱਖ ਰਹੇ ਹਾਂ ਕੰਮ ਅੱਗੇ ਅੱਗੇ ਕਰਨਾ।
ਹਾਂ।
ਹੁਣ ਅਸੀਂ ਲੰਗਰਾਂ ਮਾ ਹੀ ਰਹਿਣਾ ਨਾ ਥੋੜਾ ਜਿਹਾ।
ਹਾਂ, ਤਾਂ ਕਰਕੇ ਅਸੀਂ ਟ੍ਰੇਨਡ ਹੋ ਰਹੇ ਹਾਂ ਵੀ ਅਸੀਂ ਆਤਮ ਨਿਰਭਰ ਹੋ ਰਹੇ ਹਾਂ ਅਸੀਂ।
ਆਪਣਾ ਆਪ ਕਰ ਲਿਆ ਕਰਨਾ। ਆਤਮ ਨਿਰਭਰ ਹੋ ਰਹੇ ਹਾਂ।
ਹਾਂ, ਅੱਜ ਅਸੀਂ ਮੈਗੀ ਬਣਾਈ ਆ, ਕੱਲ੍ਹ ਅਸੀਂ ਸੈਂਡਵਿਚ ਟਰਾਈ ਕਰਾਂਗੇ।
ਥਾਲੀ ਲਿਆ ਇੱਕ ਚੱਕ ਫਟਾਫਟ।
ਚਲੋ ਫਿਰ ਹੈਂ।
ਇਹਦੇ ਫਿਰ ਕੱਟ ਲਾ, ਦੇਖੇ ਤੇ ਰੱਖ ਲਾ ਕੱਟ ਕੇ। ਉਹ ਯਾਰ ਫੇਰ ਜਿੱਦਾਂ ਉਹ ਦੇਣਾ ਹੋਇਆ ਫੇਰ ਕੀ ਕਰੂੰਗਾ?
ਐ ਨਹੀਂ ਬਣਨੀ ਪ੍ਰਧਾਨ ਸਾਹਿਬ, ਹਿੱਲਣਾ ਤਾਂ ਪੈਣਾ ਹੀ ਆ।
ਦੇਖੀ ਮੈਂ ਕਹਿੰਦੀ ਰਹੀ ਬਰੋੜਾ ਜਿਹਾ ਨਹੀਂ ਬਣਦੇ ਆ ਨਹੀਂ ਲੱਗਦੀ।
ਇਹ ਸਾਡਾ ਐਕਸਪੈਰੀਮੈਂਟ ਹੈ, ਇਹਦੇ ਤੇ ਦੇਖਦੇ ਹਾਂ ਸਫਲ ਹੁੰਦਾ ਕਿ ਨਹੀਂ।
ਨਾ ਸਫਲ ਆ, ਸਕਸੈਸਫੁਲ ਆ ਇਹ।
ਹਾਂ।
ਕਟਿੰਗ ਸ਼ਟਿੰਗ।
ਉਹ ਅਮਨ ਦੂਈ ਤਰ੍ਹਾਂ ਕੱਟੀ।
ਬਰੀਕ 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 ਪਿਆਜ਼।
ਚਾਈਨੀਜ਼ ਕੱਟਾ।
ਕਿਹੜੇ?
ਕਹਿੰਦੇ ਉਹਦੇ ਕਹਾਣੇ, ਕਹਿੰਦੇ ਉਂਗਲਾਂ ਬਣਾਉਣੀਆਂ ਪੈਂਦੀਆਂ ਕ੍ਰਿਕਣੇ ਵਾਸਤੇ।
ਉਹ ਇਹਦੇ ਨਾਲ ਨਹੀਂ ਕੱਟ ਹੋਣੇ, ਇਹਦੇ ਨਾਲ ਤਾਂ ਐਂ ਕੱਟ ਹੋਣੇ ਆ।
ਉਹ ਨਹੀਂ।
ਹੋਰ ਕਿੱਦਾਂ ਕਹਿੰਦਾ ਤੂੰ? ਹੁਣ ਚਾਈਨੀਜ਼ ਬਣ ਜਾਵਾਂ ਪੂਰਾ? ਮੈਂ ਚਾਕੂ ਤਾਂ ਦੇਖ ਲੈ, ਇਹ ਪਿਆਜ਼ ਘੱਟ ਵੱਢਦਾ, ਉਂਗਲੀਆਂ ਜ਼ਿਆਦਾ ਵੱਢਣ ਜਾਂਦਾ ਇਹ।
ਉਹ ਤੈਨੂੰ ਪਤਾ ਖੂਨ ਮੰਗਦੇ ਆ।
ਖੂਨ ਮੰਗਦੇ ਆ।
ਗੁਰਦੁਆਰੇ ਦੇ ਆ।
ਤਾਂ ਹੀ ਹੋਰ।
ਕੰਮ ਵੀ ਤੁਹਾਡੇ ਹੀ ਆ ਇਹ, ਪੁੱਠੀਆਂ ਪੁੱਠੀਆਂ ਸਲਾਹਾਂ। ਪਹਿਲਾਂ ਪਹਿਲਾਂ ਖੂਨ ਤੂੰ ਹੀ ਦੇ, ਮੇਰੇ ਤਾਂ ਹੈ ਵੀ ਨਹੀਂ।
ਚਲੋ ਬਈ, ਮੈਗੀ ਆ ਜਾਣ ਤੋਂ ਫਿਰ ਤੁਹਾਨੂੰ ਬਣਦੀ ਦਿਖਾਉਂਦੇ ਆ।
ਅੱਜ ਕਿਵੇਂ ਕਿਵੇਂ ਮੈਗੀ ਬਣਾਉਂਦੇ ਆ।
ਹਾਂ, ਤੁਹਾਨੂੰ ਪਹਿਲੇ ਤਾਂ ਪਤਾ ਹੀ ਹੋਣਾ ਸਾਰਿਆਂ ਨੂੰ।
ਇਹ ਸਾਡੀ ਬਣਨੀ ਹੈ ਬਾਈ ਲੱਗ।
ਸਪੈਸ਼ਲ ਮੈਗੀ।
ਸਪੈਸ਼ਲ ਮੈਗੀ।
ਹੂੰ, ਇਹ ਸਾਡੀ ਬੁਰੀ ਅੱਗ, ਇਹਨੂੰ ਅਸੀਂ ਬਾਲਦੇ ਹਾਂ।
ਸਟੀਮ ਰਾਹੀਂ ਬਣਾਉਣ ਦੀ ਕੋਸ਼ਿਸ਼ ਕਰਦੇ ਆ ਧੂਏ ਪਰੇ।
ਹਾਂ।
ਨਹੀਂ, ਅਸੀਂ ਨਾ ਸਰੀਰ ਟਾਂਕੇ ਬਣਾਉਣੀ ਮੈਗੀ।
ਪਹਾੜੋਂ ਮੇ ਲੋਕ ਪਹਾੜੋਂ ਮੇ ਖਾਣੇ ਜਾਂਦੇ ਸੀ, ਗੁਰਦੁਆਰੇ ਮੇ ਆਉਂਦੇ।
ਲਓ ਵੀ, ਦੋਵੇਂ ਬੰਦੇ ਆ ਗਏ ਆ। ਮੈਗੀ ਲਿਆਏ।
ਅਨੂ ਆ ਖੋਲੀ ਕਾਤੇ ਆ?
ਉਹ ਦੇਖੀ ਹੈਗੇ ਜੀ ਯਾਰ।
ਕਿਹੜੀ ਮੈਗੀ? ਯਿੱਪੀ ਨੂਡਲ।
ਹੂੰ।
ਪਾਣੀ ਪਾ ਕੇ ਬਾਲਦੀ ਮੈਗੀ ਪਹਿਲਾਂ।
ਵਧੀਆ ਹੁੰਦੇ ਇਹ।
ਪਤਾ ਏ।
ਇਹ ਘੁਲਦੀ ਨਹੀਂ ਹੈਗੀ ਤੇਰੀ ਮੈਗੀ, ਘੁਲ ਜਾਂਦੀ ਆ।
ਚਲੋ ਬਈ, ਇਹ ਮੈਗੀ ਬਣਾਓ।
ਨਾ ਨਾ, ਕੁੜ ਜਾਂਦੀ ਹੁਣ।
ਇਹ ਦੋਵੇਂ
ਯਾਰ ਅੱਗ
ਇਹ ਘੁਲ ਜਾਂਦੀ ਆ।
ਦੋਵੇਂ ਫਲੇਵਰ ਅਲੱਗ ਅਲੱਗ ਲਿਆਏ।
ਹਾਂ। ਤਿੰਨ।
ਵਿੱਚ ਯਿੱਪੀ, ਵਿੱਚ ਮੈਗੀ।
ਹਾਂ।
ਬਈ ਭਾਗੂ ਦੀ ਚੁਆਇਸ।
ਦੇਖ ਲੈ, ਮੈਂ ਤਾਂ ਆਉਂਦੇ ਹੀ ਦੇਖ ਲੈ ਤੇ ਹਾਂ।
ਨਹੀਂ ਨਹੀਂ ਵੀਰ, ਵਧੀਆ ਇਹ।
ਕਹਿੰਦਾ ਕਹਿਣਾ
ਇਹ ਜਾਲੀ
ਉਹ ਇੱਕ ਚੀਜ਼ ਵਧੀਆ ਹੋਊਗੀ।
ਹੀ ਆ, ਤੂੰ ਲੈ ਕੇ ਆਇਆ, ਤੂੰ ਭੋਰ ਕੇ ਆਇਆ।
ਇਹ ਜਾਲ ਦਾ ਮਣ ਉਹਨੂੰ ਕਰ ਉਹ ਅਮਨ
ਨਾ, ਇੱਕ ਚੀਜ਼ ਵਧੀਆ ਹੋਊਗੀ, ਦੋ ਥੋੜੀ।
ਵਿੱਚੇ
ਮੈਨੂੰ ਇਹ ਕਹਿੰਦਾ ਵੀ
ਕਿਆ ਕਰ, ਪਾਣੀ ਪਾ ਕੇ ਮੈਗੀ ਬਣਦੀ ਕਿ ਤੜਕਾ
ਵਧੀਆ ਬਣਦੀ ਆ।
ਚੱਲ ਦੇਖ ਲੈਂਦੇ ਆ, ਇਹ ਵੀ ਐਕਸਪੈਰੀਮੈਂਟ
ਲਾਉਣਾ, ਕਿਆ ਕਰਨਾ?
ਲਾ ਤੂੰ ਕੰਮ ਆਪਦਾ ਕਰ ਲੋ ਯਾਰ।
ਦੇਖ ਲੈਂਦੇ ਆ।
ਤੇ ਪੋਨੇ ਪੋਨੇ ਨੂੰ ਹੈਗਾ ਕੁਛ ਅੰਦਰ ਕੋਈ?
ਤੂੰ ਦੱਸ। ਪੁਣਨਾ ਪਾਉਣਾ ਕਿਹੜੇ
ਚਾਹ ਪੂਨੀ।
ਪੋਨੀ ਕਾ ਜਾਂ ਫਿਰ
ਚਾਹ ਪਾਉਣੀ।
ਮੈਂ ਤੜਕਾ ਲਾ ਪਹਿਲਾਂ ਮੈਂ।
ਚਾਹ ਪੋਨੀ ਚ ਕਿਵੇਂ ਪਾਉਣੀ ਜਾਊਗਾ?
ਚਾਹ ਪਾਣੀ।
ਉਹ ਬੜੀ ਆ ਚਾਹ ਪੂਨੀ।
ਉਹੀ ਵਾਲੇ ਉਹ ਆਪ ਹੀ ਦੇਣਾ।
ਚਾਹ ਪੂਨੀ ਬੜੀ ਆ।
ਪਾ ਦੇ ਯਾਰ, ਆਹ ਟੇਢਾ ਜਿਹਾ ਕਰਕੇ ਸਾਰਾ ਪਾ ਦੇ, ਇਹ ਗੱਲ ਖਤਮ ਕਰ।
ਹਾਂ, ਸਾਰਾ
ਬਈ ਇਹ ਐ ਨਾ ਸੋਚੋ ਵੀ ਅਸੀਂ ਗੁਰੂ ਘਰ ਦਾ ਖਾਣ ਲੱਗੇ ਹੋਏ ਆ।
ਉਹ ਨਹੀਂ ਹੈਗਾ।
ਇਹ ਤਾਂ ਇਹ ਸਾਨੂੰ ਉਹ ਪਰਮਿਸ਼ਨ ਦਿੱਤੀਆਂ ਹੋਈਆਂ ਵੀ ਤੁਸੀਂ ਖਾ ਲਿਆ ਕਰੋ ਕਦੇ ਕਦੇ।
ਉਹ ਬਾਈ, ਉਹ ਡੱਬਾ ਇੱਕ ਪਿਆ ਹੈ।
ਘਰ ਤੇ ਲੈ ਕੇ ਆਇਆ ਉਹ ਤਾਂ ਕਹਿੰਦਾ ਮੈਂ।
ਘਰ ਤੇ ਲੱਗਿਆ। ਹਾਂ ਭਾਈ, ਇਹ ਘਰ ਤੇ ਲੈ ਕੇ ਆਇਆ ਮੁੰਡਾ। ਇਹ ਪ੍ਰਧਾਨਗੀ ਦਾ ਪਹਿਲਾ ਹੱਕ ਹੈ।
ਉਹ ਬੋਤਲ ਆਸ਼ਾਂ ਦੇ ਪ੍ਰੋਗਰਾਮ ਦਾ ਬੋਤਲ ਆਸ਼ਾਂ ਜਾ ਕੇ ਦੇਖਣਾ
ਆ ਕੱਚੀਆਂ ਮੈਗੀਆਂ ਖਾਣ ਲੱਗਿਆ ਹੋਇਆ।
ਨਹੀਂ, ਡੱਬਾ
ਸਬਰ ਕਰ ਲਾ 2 ਮਿੰਟ।
ਇਹਨੇ ਉਹ ਮੁਕਾ ਦੇਣੀ ਯਾਰ, ਮੈਂ ਇੱਕ ਮੈਗੀ।
ਡੱਬਾ ਪਿਆ ਉਹ ਨਾ ਨਾ, ਮੈਂ ਫੜਿਆ।
ਹਾਂ,
ਅਮਨ ਬਹੁਤ ਆ, ਉਹਨੂੰ ਹਿਲਾਉਣੇ ਵਾਸਤੇ ਤਾਂ ਲਿਆਓ ਕਰਚੀ ਕੁਰਚੀ ਕੋਈ ਖੁਰਚਣਾ।
ਖੁਰਚਣਾ ਪਿਆ ਹੋਣਾ ਐਡਾ। ਹਾਂ।
ਆ ਡੰਡਾ ਤੋੜ ਲਾ ਉਰੇ ਤੇ, ਇੰਨਾ ਭਰੀਆਂ ਪਈਆਂ ਤੇਰੇ ਕੋਲ, ਆਹ ਭਰੀ ਪਈਆਂ।
ਉਹ ਨਹੀਂ ਪਿਆ ਅੰਦਰ ਦੇਸੀ ਘੀ ਡੱਬਾ ਉਹਦੇ ਵਾਲਾ, ਇਹਦਾ ਹੁਣ ਘਰ ਤੇ ਲਿਆਂਦਾ। ਉਹ ਲੱਗ ਪਿਆ
ਮਿਨਰਲ ਵਾਟਰ। ਆਗੂ ਕਿਹੜਾ ਪਾਣੀ ਲਿਆਏ ਹੈ?
ਹੈ।
ਪਾਣੀ ਕਿਹੜਾ ਲਿਆਇਆ?
ਲੈ ਪੁੱਛ ਇੱਧਰ ਆ, ਦੇ ਦੱਸ ਜੀ।
ਮੀਰਾ ਮਲ
ਉਹ ਮੈਂ ਪੜ੍ਹ ਤਾਂ ਲੈਣ ਦਾ।
ਲੈ ਪੜ ਕੇ ਤੇ ਹੋਣਾ ਯਾਰ। ਦੱਸ ਮੈਨੂੰ ਦੱਸ।
ਨਹੀਂ ਨਹੀਂ, ਕਿਹੜਾ?
ਪਾਣੀ ਆ ਵੀਰੇ, ਉਹ ਵਾਟਰ ਵਾਲਾ।
ਕੀ ਬੋਲਾ ਤੂਨੇ?
ਪਾਣੀ ਹੈ ਵੀਰੇ, ਉਹ ਬਾਰਡਰ ਵਾਲਾ।
ਵਾਲਾ ਪਾਣੀ।
ਵਾਟਰ ਵਾਲਾ ਪਾਣੀ ਹੈ ਇਹ ਮੇਰਾ।
ਆਰੋ ਮੀਰਾ ਮਲ ਪਾਣੀ ਹੈ ਨਾ ਬਸ, ਮੀਰਾ ਮਲ ਪਾਣੀ ਹੈ।
ਨਹੀਂ ਨਹੀਂ, ਹੁੰਦਾ ਕਿਹੜਾ ਪਾਣੀ ਹੈ ਇਹ?
ਹਲਾਈ ਮੜਿਆ ਅਮਨ, ਹਲਾਈ।
ਉਹ ਕੁੰਡੇ ਫੜ ਕੋਲ।
ਚੱਕ ਜੀ।
ਆਹ ਦੇਖ, ਦੇਖ ਕੇ ਚੱਕ ਲਿਆ।
ਮੈਂ ਦੇਗ ਬਣਾਉਂਗਾ ਨਾਲੇ।
ਲੱਗਦਾ।
ਹੱਥ ਪਾ ਲੈ ਇਹ 'ਚ ਹੋਰ ਪਾ ਲਾ।
ਵਾਹਿਗੁਰੂ ਜੀ ਕਾ ਖਾਲਸਾ।
ਹੋਰ ਪਾ ਲੈ, ਇਹ 'ਚ ਹੋਰ ਪਾ ਲਾ।
ਓਏ।
ਓਏ।
ਉਹ ਅਮਨ, ਤੂੰ ਉਹ ਕਰ ਲਿਆ ਮਿੰਟ।
ਪਾ ਲਾ ਪਾ ਲਾ, ਕੋਈ ਚੱਕਰ ਨਹੀਂ।
ਲੈਟ ਬਾਲ ਪੰਗੂਰੇ ਉਹ ਲਾ ਲਾ ਕੇ ਬਾਹਰ ਲਾ ਉਰੇ ਲੈ ਕੇ।
ਵੀਰੇ ਮੇਰੇ ਕੋਲ ਕਰਿਓ ਫੋਨ ਮੜਾ ਯਾਰ।
ਬਲੌਗ ਚੱਲਦੇ ਸਾਡੇ।
ਨਾ ਕਰੋ ਵੀਰੇ ਯਾਰ।
ਪੱਖੇ ਨਾ ਚਲਾ।
ਕੋਈ ਪ੍ਰੋਬਲਮ?
No problem bro.
ਫਿਰ
Full support.
ਯਾ ਗੁੱਡ।
ਇੱਕ ਬਲੌਗ ਦੇਖੀ ਆਪਾਂ।
ਹਾਂ, ਭਾਵੇਂ ਦੇਖਦੇ ਨਹੀਂ ਤੁਸੀਂ ਹੈਂ।
ਦੇਖੀ ਹੈ ਵੀਰੇ ਤਾਂ।
ਮੈਨੂੰ ਤਾਂ ਲੱਗਦਾ ਅਨਸਬਸਕ੍ਰਾਈਬ ਵੀ ਕਰਤਾ ਇਹਨੇ ਤਾਂ ਲੱਗਦਾ ਹੁਣ।
ਨਹੀਂ ਨਹੀਂ, ਆਪਾਂ ਕੋਈ ਇਹੋ ਜਿਹਾ ਬਲੌਗ ਹੈ ਜਿਹੜਾ ਦੇਖਿਆ ਨਾ ਹੋਵੇ ਆਪਾਂ ਨੇ।
ਅਨਸਬਸਕ੍ਰਾਈਬ ਕਰਿਆ ਹੋਇਆ ਲੱਗਦਾ। ਮੈਂ ਕੋਈ ਐਸਾ ਵਲੌਗ ਹੈ ਜਿਹੜਾ ਦੇਖਿਆ ਹੀ ਨਹੀਂ ਹੋਵੇ?
ਉਹ ਜਿਹੜੀ ਜੀਰਾ ਜੂਰਾ ਵੀ ਸਿੱਟਣਾ ਤਾਂ ਮਾੜਾ ਜਿਹਾ ਯਾਰ।
ਉਹ ਛੱਡੋ ਯਾਰ, ਦੇਖਦੇ ਆਪਾਂ ਹਰੇਕ ਬਲੌਗ, ਇਹ ਤਾਂ ਕਹੀ ਜਾਣਾ।
ਇਹਨਾਂ ਕਰਕੇ ਤਰੱਕੀ ਨਹੀਂ ਹੋਈ ਮੇਰੀ।
ਆਪ ਹੀ ਦੇਖਦਾ ਹਰੇਕ ਬਲੌਗ।
ਦੇਖਦਾ ਫਿਰ।
ਦਿਖਾ ਫੋਨ ਚੈੱਕ ਕਰਾ, ਕੱਢੀ ਮੜਾ।
ਫੋਨ ਬੰਦ ਪਿਆ ਮੇਰਾ, ਜਦ ਮਰਜ਼ੀ ਦੇਖ ਲਈ ਅੜੀ। ਮੈਂ ਡਬਲ ਡਬਲ ਦੇਖ।
ਦਿਖਾ, ਆਪਾਂ ਚਾਰਜ ਲੈ ਕੇ।
ਮੈਂ ਹਿਸਾਬ ਲਾ ਲਿਆ, ਜੈਬ ਕਲੋਨੀ ਨੇ ਤਰੱਕੀ ਨਹੀਂ ਹੋਣ ਦਿੱਤੀ ਮੇਰੀ।
ਅੱਜ ਦੀ ਵੀਡੀਓ ਉਹਦੇ ਵਿੱਚ ਦੇਖ ਲਈ, ਭੈਣ ਮੈਂ ਜਦੋਂ ਵਲੌਗ ਦੇਖਿਆ ਵਾ, ਹਿਸਟਰੀ ਖੋਲ ਕੇ ਦੇਖ ਲਓ ਹੁਣ ਵੀ।
ਉਹਦੇ 'ਚ ਤੂੰ ਤਾਂ।
ਹਾਂ, ਮੁੱਕਰੀ ਗੱਲ ਹੋਈ ਆ ਬਈ।
ਹਾਂ, ਉਹ ਤਾਂ ਦੇਖਿਆ ਵਾ।
ਹਾਂ।
ਹਾਂ,
ਤੁਸੀਂ ਤਾਂ ਨਹੀਂ, ਇੱਕ ਮਿੰਟ ਜੀ, ਮੈਂ ਥੋੜਾ ਤੁਸੀਂ ਆਪ ਨੂੰ ਸੌ ਵੀ ਨਹੀਂ ਦੇਖਦੇ।
ਮੈਂ ਵੀ ਐਂ ਦੇਖਿਆ ਮੈਂ ਜੇ ਪਟਾਕੇ।
ਉਹ ਇਹ ਤਾਂ ਮੈਂ ਕਹਿੰਦਾ ਹੀ ਆ, ਇਹਦਾ ਬਾਈਕਾਟ ਆ।
ਬਾਈ ਮੇਰਾ ਦੇਖਦਾ ਨਾ ਮੈਂ ਸਾਰਾ।
ਹਾਂ, ਇਹ ਫੇਰ ਸਾਰੇ ਵਲੌਗ ਦੇਖਦਾ
ਇਹ ਤਾਂ ਸਾਰਾ ਦੇਖਦਾ ਬਈ ਇਹ ਤਾਂ।
ਨਾ, ਇਹਨੇ ਵਲੌਗ ਦੇਖੇ ਹੋਏ ਬਈ ਸਾਰੇ।
ਬਈ ਮੈਂ ਵੀ ਉਹ ਦੇਖਿਆ ਜਿਹੜਾ ਪਟਾਕੇ ਪਾਉਂਦਾ ਤਾਂ ਮੈਂ ਠਾ ਠਾ।
ਠੀਕ ਆ, ਮੈਂ ਤੈਨੂੰ ਹਰ ਇੱਕ ਵਲੌਗ ਚ ਲੈ ਕਰ। ਚਲੋ ਜੀ, ਉਹ ਸਾਰੀ ਮੈਗੀ ਬਣਨ ਤੋਂ ਬਾਅਦ ਦਿਖਾਵਾਂਗੇ।
ਅਮਨ ਆ ਜਾ ਜਿਹੜੀ ਸਿੱਟ
ਰਿਵਿਊ ਲਵਾਂਗੇ ਕਿਹੋ ਜੀ ਬਣੀ।
ਹਾਂ,
ਇਹਨੂੰ ਗਰਮ ਕਰਕੇ ਵਿੱਚ ਸਾਰਾ ਕੱਢ ਦੇ।
ਆ ਜਾ ਫਿਰ ਦੁਬਾਰੇ ਬਣਾ ਲੈਂਦੇ ਆ।
ਕੱਚੇ ਚ ਕੱਚੇ ਚ ਆ ਗਈ।
ਖੁਰਚਣਾ ਜਿਹਾ ਪਾ ਕੇ ਨਾ ਯਾਰ, ਖੁਰਚਣਾ ਜਿਹਾ ਪਾ ਕੇ ਤਾਰ ਇਹਨੂੰ, ਮੈਂ ਬਾਅਦ ਚ ਬਾਲਾਂ।
ਓਹੋ, ਡੱਕੇ ਗਏ ਯਾਰ ਵਿੱਚ।
ਕਰਤੀ।
ਅੱਗ ਦਾ ਬਾਲ ਦੋ ਭਰਾਵਾ।
ਤਾਰ ਲਾ, ਚਾੜਨਾ ਨਹੀਂ, ਥੱਲੇ ਤਾਰ ਲਾ।
ਉਹ ਬੱਲੇ ਡੱਕੇ ਕਿੰਨੇ ਗਏ ਤੇ?
ਇਹ ਮੈਗੀ ਚ ਨਾ ਫਿਰਦੀ ਬਸ।
ਓਏ ਉਹ ਚੱਕ ਲੈ ਯਾਰ।
ਇੱਥੇ ਇੱਥੇ ਰੱਖ ਲੈ ਯਾਰ।
ਉਹ ਇੱਕ ਮਿੰਟ
ਕਿੰਨੇ ਡੱਕੇ ਗਏ ਅੱਗ ਦੇ ਆ ਭਾਂਬੜ ਮਚਾ ਕੇ।
ਲੈ ਫੜ, ਚੱਕ ਚੱਕ ਚੱਕ, ਮਾੜਾ ਜਿਹਾ ਚੱਕ।
ਆਉਂਦੇ
ਭਾਈ।
ਕੰਮ ਹੀ ਕਰਾਂ।
ਉੱਥੇ
ਕਹਿੰਦੇ ਹੀ ਬੜਾ ਬੜਾ ਘੈਂਟ।
ਲੰਗਰ ਮਾਫੀਆ।
ਖੜ ਜਾ, ਪਾ ਤੇ ਦੇਣ ਦੇ ਲੱਕੜੀਆਂ ਲੁੱਕੜੀਆਂ ਦੇ ਵਿੱਚ ਸੈਂਟਰ ਜੇ ਨੂੰ ਹੱਡਣਾ ਨਾਲੇ ਨੂੰ।
ਦੋ ਲੱਕੜੇ ਹੋ ਜਾਣੀਆਂ।
ਮੈਗੀ ਬਣੂ ਕਿ ਫੁੱਦੂ ਬਣੂ ਪਤਾ ਨਹੀਂ।
ਯਾਰ ਐਂ ਨਾ ਕਹੀ ਯਾਰ, ਸਾਡੀ ਮਿਹਨਤ ਲੱਗੀ ਹੋਈ।
ਆ ਨਾ ਕਹੋ ਵੀਰੇ।
ਕਿਹੜੀ ਤੇਰੀ ਕਿਹੜੀ ਮਿਹਨਤ ਲੱਗੀ ਓਏ?
ਇਹ ਤਾਂ ਕਹੀ
ਜਿਹੜੇ ਮਿਹਨਤ ਕਰਨ ਵਾਲੇ ਬੈਠੇ ਹੋ।
20 ਰੁਪਏ ਲੱਗੇ ਵੇ ਉਹ ਮਿਹਨਤ ਜ਼ਿਆਦਾ।
ਹਾਂ, ਪਿਛਲੀ ਵਾਰ ਵੀ ਬਾਈ ਜੀ ਨੇ ਸੈਂਡਵਿਚ ਬਣਾਇਆ, ਬਾਅਦ ਚੋਂ ਕਹਿੰਦੇ ਯਾਰ ਮਜ਼ਾ ਤਾਂ ਨਹੀਂ ਆਇਆ।
ਭਾਈ ਸਮਾਨ ਇਕੱਠਾ ਕਰਨ ਲੱਗੇ ਬਾਈ।
ਏਦਾਂ ਹੀ ਆ, ਖਾ ਪੀ ਕੇ।
ਹਰਾਮ ਕਰਨ ਵਾਲੇ ਹੈ।
ਚਲੋ ਬਾਈ, ਕੋਈ ਚੱਕਰ ਨਹੀਂ, ਸੱਤ ਵਜੇ।
ਸੱਤ ਵਜੇ
ਚੱਕ ਲਾ ਸਾਲਿਆ, ਇੰਨੇ ਚ ਤੇਰਾ ਗੁਰਦਾ ਫਟ ਗਿਆ ਕਿਤੇ।
ਉਹ ਮੈਂ ਕਿਹਾ ਇੰਨੀ ਅੱਗ ਜੀ ਵੇਸਟ ਜਾਂਦੀ ਆ।
ਲੈ।
ਐ ਹੋ ਗਈਆਂ ਪ੍ਰਧਾਨਗੀਆਂ। ਤੂੰ ਸਾਲਾ ਗਾਲਾਂ ਤੋਂ ਥੋੜਾ ਜਿਹਾ ਪਰਹੇਜ਼ ਕਰਿਆ ਕਰ।
ਚੱਕ
ਉਹ ਕੋਈ ਨਹੀਂ ਵੀਰੇ।
ਰੱਖ ਹੁਣ।
ਟੂੰ ਟੂੰ ਕਰਾ ਦਿਓ। ਚੱਲ ਚੱਲ ਰੱਖ ਰੱਖ, ਅੱਗ ਦਾ ਬਲੇ ਬੜੀ।
ਤੂੰ ਤੇਰੀ ਜ਼ਿਆਦਾ ਸਭ ਤੋਂ ਜ਼ਿਆਦਾ ਇਹਦੀਆਂ ਹੀ ਹੁੰਦੀਆਂ।
ਬਲ ਜਾਣੀ ਆ, ਕੋਈ ਨਹੀਂ। ਤਾਂ ਨਾ ਫੂਕਦੀ ਸਰੋਪਾ ਹੁਣ।
ਨਹੀਂ, ਸਰੋਪਾ ਥੋੜੀ ਇਹ ਤਾਂ ਊਂ ਰੱਖਿਆ ਬਾਹਰ ਆਪਾਂ ਨੇ ਹਜੇ ਭਾਂਡੇ ਭੁੰਡੇ ਚੱਕਣੇ ਵਾਸਤੇ।
ਚੱਲ ਕੋਈ ਨਹੀਂ, ਪਤਾ ਮੈਨੂੰ।
ਓਏ, ਕਾਪੀਰਾਈਟ ਆਇਆ ਨਾ। ਚਲੋ ਜੀ, ਸ਼ਿਫਟਿੰਗ ਹੋ ਗਈ ਹੁਣ। ਕਹਿੰਦੇ ਇੱਥੇ ਮੈਗੀ ਨਹੀਂ ਬਣਨੀ, ਹੁਣ ਗੈਸ ਤੇ ਬਣੂਗੀ ਮੈਗੀ।
ਹੁਣ ਤਾਂ ਅੱਗ ਬਲੀ ਸੀ ਪੂਰੀ ਅੱਗ ਬਲੀ।
ਹੁਣ ਇੱਥੇ ਅਸੀਂ ਆ ਤਾਂ ਖਾਣ ਆਏ ਆ, ਆਨੰਦ ਲੈਣ ਆਏ ਆ ਭਾਜੀ।
ਹੋਰ ਚਲੋ ਅੱਛਾ ਖਾਣੀ ਹੈ ਤੇ ਮਰਜ਼ੀ ਬਣੇ ਆ। ਹਾਂ ਹਾਂ,
ਹੁਣ ਕੋਈ ਬਲੌਗ ਬਣਾਊਗਾ ਉੱਥੇ।
ਕੁੱਲ ਮਿਲਾ ਕੇ ਮੈਂ ਤਾਂ ਆਉਂਦਾ ਨਹੀਂ ਬਣਾਉਣੇ ਯਾਰ।
ਇਹ ਮੁੰਡੇ ਨੇ ਜ਼ਿੰਦਗੀ 'ਚ ਕਦੇ ਕੁਝ ਨਹੀਂ ਕਰਿਆ।
ਯਾਰ ਲੁੱਟੇ ਬਾਈ ਸੀ ਲੈ ਕੇ ਉਹ ਬਣਾ ਲੈਂਦੇ ਆ ਯਾਰ, ਅੰਦਰ ਕੁਝ ਨਹੀਂ ਹੈਗਾ। ਐਵੇਂ ਬੰਦ ਕਰ ਲਓ, ਇੱਕ ਦੂਜੇ ਮੂੰਹ ਦਿਖਾਈ ਜਾਂਦੇ ਆ, ਕੋਈ ਗੱਲ ਆਪਾਂ ਕਰਦੇ ਨਹੀਂ ਹੈਗੇ।
ਇਹ ਬੰਦੇ ਕਰਕੇ ਮੇਰੀ ਤਰੱਕੀ ਨਹੀਂ ਹੋਈ।
ਲੈ ਦੱਸ।
ਤੇਰੇ ਪਿੱਛੇ ਆ ਪਿੱਛੇ ਮੈਂ ਟਿਊਨ ਲਾਉਂਗਾ ਇਹਦੇ ਪਿੱਛੇ, ਰੋਣ ਧੋਣ ਵਾਲੀ ਟਿਊਨ ਜਿਹੜੀ ਉਹ ਨਹੀਂ ਵੱਜਦੀ ਹੁੰਦੀ ਟੋਣ।
ਉਹ ਅੱਛਾ
ਲੱਛਣ ਜੇ ਲੱਗਦੇ ਨਹੀਂ ਮੈਨੂੰ ਮੈਗੀ ਵਾਲੇ ਤੁਹਾਡੇ। ਪਹਿਲਾਂ ਗੈਸ ਤੇ ਗਏ ਆ, ਗੈਸ ਦਾ ਕਿਆ ਹੋਇਆ?
ਯਾਰ ਉਹ ਗੈਸ ਕਿੱਥੇ ਲਿਆ ਤੂੰ? ਚੱਲਦਾ ਨਹੀਂ ਹੈਗਾ ਯਾਰ, ਜਿੰਮ ਚੱਲਦਾ।
ਪਹਿਲਾਂ ਗੈਸ ਤੇ ਗਏ, ਫਿਰ ਇੱਥੇ ਲਿਆਏ। ਹੁਣ ਉਹ ਦੇਖ, ਉਹ ਉੱਥੇ ਲੱਗਿਆ ਚੁੱਲ੍ਹਾ।
ਉਹ ਲੱਗੇ ਚੁੱਲ੍ਹੇ ਮੈਂ ਅੱਗ ਬਾਲ, ਉੱਥੇ ਪਤੀਲੀ ਰੱਖ ਹੋਣੀ ਇਹ।
ਉਹ
ਓਏ ਪਹਿਲਾਂ ਲੱਗ ਕੇ ਦੇਖ।
ਉੱਥੇ ਉਹ ਸਰੀਆ ਜਿਹਾ ਰੱਖ, ਸਰੀਆ ਰੱਖ ਲਾਂਗੇ।
ਸਰੀਆ ਰੱਖ ਲੂੰਗੇ ਚੱਲ।
ਪਤਾ ਨਹੀਂ ਮੈਗੀ ਬਣਨੀ ਕਿ ਨਹੀਂ।
ਮੈਗੀ ਕਹਿੰਦੇ 2 ਮਿੰਟ ਬਣਨੀ, ਇੱਥੇ 2 ਮਿੰਟ ਸਾਡੇ ਪਿਆ ਨਿਕਲ ਜਾਂਦੇ ਸਾਡੇ। 2 ਮਿੰਟ ਤੋਂ ਬਾਅਦ ਜਗ੍ਹਾ ਚੇਂਜ ਕਰ ਦੇਣਾ ਆਪੇ। ਇਹ ਉਹ ਤਾਂ ਮੁੜੀ ਹੈ ਨਾ,
ਗੋਲਡਨ ਬਰਾਊਨ ਹੋਈ ਨਹੀਂ ਹਲੇ।
ਹੋਏ ਨਹੀਂ ਜੇ ਲੱਗਣ ਨੂੰ ਸੇਕ।
ਹਾਂ, ਅਮਨ ਕਿਆ ਕਰਦਾ?
ਚੁੱਲ੍ਹਾ ਪੱਟ ਲਿਆ ਨਾ, ਗੈਸ ਬੰਨਣ ਲੱਗਿਆ ਪਰ ਉਹ
ਇਹ ਮੈਗੀ ਬਣੂ ਕਿ ਨਹੀਂ ਬਣੂ ਪਤਾ ਨਹੀਂ, ਪਰ ਫੁੱਦੂ ਜ਼ਰੂਰ ਬਣ ਰਹੇ ਹਾਂ ਅਸੀਂ।
ਬਣੂ ਬਣੂ। ਮਿਹਨਤ ਦਾ ਫਲ ਮਿੱਠਾ ਹੁੰਦਾ ਇੱਥੇ, ਮਿਹਨਤ ਫਲ ਮਿਲਦਾ ਸਪਾਈਸੀ।
ਇੱਥੇ ਸਪਾਈਸੀ ਹੋਊਗਾ।
ਉਹ ਬਾਲ ਲੱਗੇ।
ਉਧਰ ਲੱਗੇ ਬਾਲ ਬਾਹ, ਠੀਕ ਆ ਹੁਣ ਤੀ ਜਗ੍ਹਾ ਮੈਂ ਜੇ
ਹਾਂ, ਤੋ ਹੁਣ ਆ ਤੀਜੀ ਜਗ੍ਹਾ ਆਏ ਇਹ।
ਉਹ ਇੱਥੇ ਫੜ ਲੈ, ਠੰਡਾ ਏ।
ਇਹ ਸੇਬ ਆ।
ਹਾਂ, ਹੁਣ ਦੇਖਦੇ ਆ ਮੈਗੀ
ਬਸ ਬਾਬੂ, ਹੋਰ ਨਾ ਲਾ, ਹੋਰ ਨਾ ਦੇਖਣਾ ਕਿਤੇ ਕੁਝ।
ਆਹ 10
ਕਿੰਨਾ ਕੁ ਬਣਦੀ ਆ।
ਬਸ ਬਸ
ਮਿੰਟ ਚ ਬਣੂਗੀ, ਬਣੂਗੀ 10 ਮਿੰਟ।
ਬਣੂਗੀ, ਬਣੂਗੀ ਮੈਗੀ, ਹੁਣ ਬਣੂਗੀ, ਹੁਣ ਲੱਗਦਾ ਪੱਕੀ ਬਣੂਗੀ।
2 ਮਿੰਟ ਮੇਂ ਤਿਆਰ।
ਜੇ ਜੀ ਅੱਗ ਇਹਨੇ ਬੜਾ ਉਹਨੂੰ ਅੱਗ ਲਾ ਦੇਣੀ ਬਾਈ।
ਹਾਂ, ਮੈਨੂੰ ਮੈਗੀ ਸੜਦੀ ਲੱਗਦੀ ਲੈ।
ਐ ਲੱਗਦਾ ਤੁਸੀਂ ਪਤੀਲੇ ਚ ਅੱਗ ਬਾਲ।
ਮੈਂ ਹਿਸਾਬ ਜਿਹਾ ਲਾਇਆ ਬਸ। ਹਾਂ ਬਈ, ਕੰਮ ਖਤਰੇ ਵਾਲਾ ਹੀ ਹੈ ਬਾਈ ਸਿੰਘੋ। ਮੈਗੀ ਮੈਗੀ
ਚੱਲ ਸੇਵਕਾ, ਚਲੋ ਚਲੋ, ਟਾਈਮ ਸਿਰ
ਜਾ ਜਾ ਫਿਰ ਘਰ ਨੂੰ ਜਾ, ਘਰ ਨੂੰ ਜਾ।
ਚੱਲਿਆ ਬਾਈ, ਚੱਲਿਆ ਚੱਲਿਆ।
ਨਿਕਲੋ, ਨਿਕਲੋ ਟਾਈਮ।
ਨਹੀਂ ਮੈਗੀ ਪੈੜ 2 ਮਿੰਟ ਨੂੰ ਚੱਲਿਆ ਮੈਂ।
ਨਾ ਨਾ ਨਾ, ਇੱਧਰ ਇੱਧਰ ਨਿਕਲੋ।
ਬਸ ਕਰ ਭਾਗੂ, ਪਤੀਲੇ ਤਾਂ ਦਿਖਦਾ ਵੀ ਨਹੀਂ ਅੱਗ 'ਚ।
ਹਾਂ, ਸਾਲਾ ਤੂੰ ਨਿਕਲਦਾ ਮੈਂ ਲਈ ਜਾਂਦਾ।
ਦੇਖਿਆ ਅੱਗ ਅੱਗ ਕਰ ਦੋ ਤੇ ਲਾਤੀ 2 ਮਿੰਟ ਚ।
ਅੱਗ ਅੱਗ ਕਰਦੇ ਲਾਤੀ ਤੂੰ।
ਇਹ ਨੂੰ ਬਣੂ
ਪਿੰਡ ਫੂਕਦੀ ਅਸੀਂ ਲਗਾ।
ਨਹੀਂ ਅਮਨ ਨਹੀਂ ਹਲਾ ਹਿੱਲਿਆ ਨਹੀਂ ਬਈ, ਇੱਧਰ ਉੱਕਣੀ ਪਿਆ।
ਖੜ ਜਾ, ਖੜ ਜਾ।
30 10 ਮਿੰਟਾਂ ਚ ਖਾ ਕੇ ਘਰ ਨੂੰ ਹੁਣ
ਆ
ਅਸੀਂ 10 ਮਿੰਟਾਂ ਮਣੀ ਜਾਣਾ ਯਾਰ, ਅਸੀਂ ਹੌਲੀ ਹੌਲੀ ਕਰਨਾ।
ਸਿੱਧੀ ਅੱਗ
ਉਹਦੇ ਕੋਈ ਨਹੀਂ, 12 ਵਜੇ ਕਰੀ ਇਹਨੂੰ ਦੋ ਪੈਟ ਲੱਗ ਦੇ ਦੇ।
ਉਹ ਨਹੀਂ ਕੱਢਣਾ ਯਾਰ,
ਸਾਰੀ ਪਾ ਦੇ, ਕੱਟ ਕੇ ਕੱਢ ਲਾ ਬਾਹਰ।
ਸਾਫ ਤੇ ਹੀ ਪਾ ਦੇ।
ਮਿਰਚ ਕੱਟ ਲੋ।
ਹੱਥ ਨਾਲ ਗੇਰਦੇ ਆ ਉਹਨੂੰ ਫੜ ਕੇ ਯਾਰ।
ਫੜਦੇ ਆ ਸਾਰਾ ਕੁਝ ਉੱਥੇ ਨਹੀਂ ਰੱਖੀ ਉੱਤੇ।
ਅੱਗੇ ਸਾਲੇ ਨੇ ਬਹੁਤ ਬਾਲਤੀ ਭਰ
ਦਿਖਦਾ ਹੀ ਕੁਝ ਨਹੀਂ ਭਾਵੇਂ ਤੇ ਪਿੱਛੇ ਕਿਆ ਪੁੱਛੀ ਆਏ।
ਮੈਗੀ ਕਾਹਨੂੰ ਮੈਂ ਇਹਦਾ ਤੇ ਪਨੀਰ ਤੰਦੂਰੀ, ਚਿਕਨ ਤੰਦੂਰੀ ਬਣ ਗਿਆ ਇਹਦਾ।
ਮਤਲਬ ਇਹਨੂੰ ਚੱਕਣਾ ਪੈਣਾ ਗੱਬੇ ਦੇ।
ਮੈਨੂੰ ਲੱਗਦਾ ਹੈ। ਦੇਖਦੇ ਆ ਮੈਗੀ ਬਣਦੀ ਆ ਕਿ ਫੁੱਦੂ ਬਣਦਾ।
ਭਗਵਾੜੀ ਮੈਂ ਜਾ ਕੇ ਤਾਲਾ ਕੋਈ ਕੰਮ ਨਹੀਂ ਕਰਨਾ।
ਕੋਈ ਕੰਮ ਨਹੀਂ ਚੱਜ ਦੇ ਹੁੰਦੇ ਇਹਨਾਂ ਦੇ।
ਹੈਲੋ, ਹੁਣ ਭੱਜੋਗੇ ਸਾਰੇ।
ਉਹ ਇੰਨੀਆਂ ਨਾ ਪਾਈਆਂ ਮਨੋ।
ਕੋਈ ਨਹੀਂ, ਉਹ ਯਾਰ ਕੁਝ ਨਹੀਂ ਹੋਣਾ।
ਗੁਰਦੁਆਰੇ 'ਚ ਨਹੀਂ ਦਿਖਣਾ ਇਹਨਾਂ ਨੇ।
ਉਹਦੇ ਪਤੀਲੇ ਵਾਂਗੂ ਪਾਣੀ ਪਾ ਦੇ।
ਮਿਰਚ ਮਸਾਲੇ ਜਾ ਰਹੇ।
ਮੜੇ ਲੈ ਕੇ ਯਾਰ, ਛੇਤੀ ਕਰ।
ਉਹ ਨਹੀਂ, ਠੀਕ ਹੈ।
ਉਹ ਜਲ ਜਣਾ ਸਾਲਾ ਪਤੀਲਾ ਜਲ ਜਾਣਾ।
ਸਾਲਾ ਵਿੱਚ ਤਾਂ ਅੱਗ ਬਲਦੀ ਹੈ, ਕਹਿੰਦਾ ਨਹੀਂ, ਪਤੀਲੇ ਦੇ ਵਿੱਚ।
ਨਾ ਗੱਲਾਂ ਨਹੀਂ ਕਿਆ ਕਰਦਾ।
ਅਰੇ ਕਿਰਨ ਭੁੰਡੀਆਂ ਕੱਢੀਆਂ ਪਈਆਂ।
ਵਿੱਚ ਪਲੇਟ ਆ, ਦੇਖੀ ਪਲੇਟ ਆ ਵਿੱਚ।
ਛੇਤੀ ਲੈ ਛੇਤੀ।
ਉਹ ਚੱਕਣਾ ਹੀ ਨਹੀਂ ਕੁਝ ਹੈਗਾ, ਅੱਗ ਪਾਣੀ ਪਾ।
ਉਹ ਹਾਂ।
ਛੇਤੀ ਛੇਤੀ।
ਛੇਤੀ।
ਪਾਣੀ ਵੀ ਦੂਆ ਲਿਆਏ ਆ।
ਓਏ ਸਾਲਾ ਫੁੱਦੂ ਆ ਦੇ ਭੋਰ ਤਾਂ ਕੰਮ।
ਨਹੀਂ, ਚੱਲਦੀ ਚੱਲਦੀ ਚੱਲਦੀ।
ਮੈਂ ਡੱਕੇ ਕਰਦੇ ਬਾਹਰ, ਡੱਕੇ ਕਰਦੇ।
ਚੱਲ ਠੀਕ ਹੋ ਗਿਆ, ਠੀਕ ਹੋ ਗਿਆ, ਠੀਕ ਹੋ ਗਿਆ। ਆ ਲੈ। ਬਈ ਬਈ ਇਹਨੂੰ ਕਿਹਾ ਸੀ ਉਹਦੇ ਵਿੱਚ ਪਾਣੀ ਪਾਉਣ ਨੂੰ, ਪਤੰਦਰ ਨੇ ਅੱਗ 'ਚ ਪਾਣੀ ਪਾਤਾ।
ਲੈ ਕੇ ਬੋਤਲ ਵਿੱਚੇ ਮਾਰੀ।
ਪਾਗੂ ਸਿਰਾ ਹੀ ਆ। ਚੱਲ ਇਹਨਾਂ ਅੱਗ ਤਾਂ ਘਟ ਗਈ।
ਯਾਰ ਨੂੰ ਪਤੀਲਾ ਜਲ ਜਾਣਾ। ਮੈਨੂੰ ਦੇ ਭਾਗੂ, ਪਾਣੀ ਦੀ ਬੋਤਲ ਕਿੱਥੇ ਆ? ਜਲ ਗਿਆ ਸਾਲਾ ਸਾਰਾ ਕੁਝ।
ਉਹ ਐਂ ਕਰਾਂ ਮੈਂ, ਚੱਕ ਇੱਧਰ ਫਸਾ ਕੇ ਵਿੱਚੇ ਵਿੱਚ ਨੂੰ ਗਾ ਕੇ।
ਦੇ ਦੇ।
ਵਿੱਚ ਨੂੰ।
ਭੈਣ ਜੋ ਪਿਆਜ਼ਾਂ ਦਾ ਕਿਆ ਬਣ ਗਿਆ।
ਇੱਧਰ ਨੂੰ ਵਿੱਚ ਇੱਧਰ ਨੂੰ ਹੋਣੇ ਜਾਣਾ। ਛੱਡ ਦੇ, ਛੱਡ ਦੇ।
ਲੱਗਦੀ ਨਹੀਂ।
ਨਾ ਨਾ, ਰਹਿਣ, ਰੁੱਝ ਗਿਆ ਪੂਰਾ।
ਬਣਦੀ ਲੱਗਦੀ ਨਹੀਂ।
ਹੁਣ ਪਾਣੀ ਪਾ ਲਈਏ ਇਹਦੇ ਵਿੱਚ ਅਮਨ।
ਪਾਣੀ ਪਾਓ ਇਹ ਤੇ ਲਿਆ ਕੇ, ਪਾ ਦੇ ਬੋਤਲ ਜੀ।
ਅਮਨ, ਕਿੱਦਾਂ ਬਣੀ ਦਿਖਾਈ ਮਾੜਾ ਜਿਹਾ ਤੜਕੇ ਨਾਲ।
ਬਸ ਬਹੁਤ ਆ।
ਪਾ ਦੇ, ਪਾ ਦੇ, ਪਾ ਦੇ ਲਿਆ ਅਰਸ਼ਾ।
ਆਹ ਤੜਕਾ ਹੀ ਜਿਹੜਾ ਬਾਗੂ ਨੇ।
ਕਿੰਨਾ ਕੁ ਪਾਉਣਾ?
ਸਾਡਾ ਨੂੰ ਡੋਂਗਾ ਗਿਆ, ਪੀ ਲੂੰਗੇ ਯਾਰ ਪਾਣੀ।
ਉਹ ਇੰਨਾ ਸੂਪ ਨਾ ਬਣਾਵੇ ਯਾਰ, ਜ਼ਿਆਦਾ ਸੂਪ ਥੂਪ ਹੋ ਜਾਣਾ ਅਮਨ, ਮਜ਼ਾ ਨਹੀਂ ਆਉਣਾ ਮੈਗੀ ਦਾ।
ਇਹਨੂੰ ਪਹਿਲਾਂ ਘੱਟ ਕਰੋ ਯਾਰ, ਡੋਂਗਾ ਲਿਆ ਚੱਕ ਕੇ ਪਾਕੂ, ਮੈਂ ਅੱਗ ਬੁਝਾਉਂਦਾ। ਆਹ ਬੰਦਾ ਬੁੱਕਣੇ ਜੀ ਨੇ ਅੱਗ ਬਾਲ ਤੂੰ ਇਹ ਸਾਡੇ ਵੀ ਕੱਢਤੇ ਹੱਥ ਸੱਟ ਲਿਆ ਕੇ ਥਾਲੀ ਚ।
ਬਈ। ਇੱਕ ਤੇ ਇੱਕ ਅਫਸਰ ਬੈਠੇ ਨੇ ਸਾਡੇ ਇੱਥੇ, ਬੰਦਿਆਂ ਨੂੰ ਕਹੋ ਇਹਦੇ 'ਚ ਪਾਣੀ ਪਾਓ, ਇਹ ਅੱਗ 'ਚ ਪਾਣੀ ਪਾ ਦਿੰਦੇ ਆ।
ਸਾਨੂੰ ਕਿਹਾ ਵੀ ਅੱਗ ਘਟਾ ਦੇ, ਅੱਗ ਦੇ ਸਾਰੀ ਅੱਗ 'ਚ ਪਾਣੀ ਪਾਤਾ। ਪਾਣੀ ਘਟਾਉਣੇ ਨੂੰ ਕਿਹਾ ਤਾਂ ਅੱਗ ਬੁਝਾਉਣੇ ਨੂੰ ਨਹੀਂ ਤਾਂ।
ਸਿਰਾ ਬੰਦੇ ਸਿਰਾ।
ਬਸ ਖੜ ਜਾ, ਰੱਖ ਲੈ ਥੱਲੇ।
ਯਾਰ ਕਿਆ ਕਰੀਏ, ਪਿਆਜ਼ਾਂ ਦਾ ਤਾਂ ਕਿਆ ਬਣਾਉਂਦਾ ਯਾਰ। ਐਂ ਕਰ, ਪੁੰਨ ਲਈ ਆਪੇ ਕਾਲੇ ਕਾਲੇ ਜਿਹੇ ਪਿਆਜ਼ ਕੱਢ ਕੇ ਦੁਬਾਰਾ ਭੁੰਨ ਲਈਏ।
ਨਾ ਨਾ, ਹੁਣ ਕੋਈ ਹੋਈ ਨਾ।
ਤੋੜਨੀ ਇਹਨੂੰ, ਤੋੜਦਾ ਅਰਸ਼।
ਵਿੱਚੋਂ ਤੋੜ।
ਗੱਬੇ ਦੇ।
ਹਾਂ, ਇਹਨੂੰ ਚੂੜਾ ਚੂੜਾ ਕਰ ਯਾਰ।
ਉਹ ਤੋੜਨਾ ਹੱਥ ਤੋੜਨਾ ਤੋੜਨਾ ਤੋੜਨਾ।
ਫਿਰ ਅੱਛਾ ਅੱਛਾ
ਵੀਰ ਕੱਲੀ ਕੱਲੀ ਨਹੀਂ ਮਾਰਨੀ।
ਉਹ ਯਾਰ ਤੋੜਦਾ ਕੌਣ ਹੁੰਦਾ ਮੈਗੀ ਯਾਰ?
ਠੀਕ।
ਫਿਰ ਐਵੇਂ ਛੱਡ ਦਵਾਂ ਵਿੱਚ।
ਹਾਂ, ਇੱਕ ਨਹੀਂ ਹੁੰਦੀ ਹੁੰਦੀ ਹੈ।
ਵਿੱਚ ਛੱਡ ਦੇ ਬਸ।
ਤੇ ਫਿਰ ਨਹੀਂ ਯਾਰ,
ਉਹ ਨਹੀਂ।
ਉਹ ਲੈ ਵੀਰ, ਉਹ ਯਾਰ ਮੈਂ ਲੈ ਤੋੜਦਾ ਨੀ।
ਗੱਬੇ ਤਾਂ ਐ ਖੋਲੀ ਦੀ ਹੁੰਦੀ ਬਸ ਇਹ।
ਹਾਂ,
ਯਾਰ ਆਪੇ ਖੁੱਲ ਜਾਣੀ, ਤੂੰ ਵਿੱਚ ਛੱਡ ਦੇ ਬਸ।
ਪਤਾ ਨਹੀਂ ਫਿਰ ਬਾਈ, ਅਸੀਂ ਪੜਾਈ ਨਹੀਂ ਕਦੇ।
ਉਹ ਵਿੱਚ ਛੱਡ ਦੇ ਯਾਰ, ਵਿੱਚ ਛੱਡ ਦੇ ਬਸ।
ਰਹਿਣ ਦੇ, ਤੂੰ ਏਦਾਂ ਹੀ ਉਹ ਕਰ ਦੇ।
ਬਾਬੂ ਕਿੰਨੇ ਪੈਕਟ ਲੈ ਕੇ ਆਇਆ ਤੈਂ?
8 ਪਰ 9 ਨਾ 7 ਦਾ ਪਤਾ ਨਹੀਂ।
ਉੱਥੇ ਉੱਥੇ ਦੇਖ ਕੇ
ਆ ਮਸਾਲੇ ਮਸੂਲੇ ਜੇ ਵਿੱਚੇ ਖੋਲ ਦੇ, ਆ ਚੂਰਾ ਮਸਾਲਾ
ਕਿਹੜੇ ਮਸਾਲੇ ਖੋਲੇ ਆ?
ਟੈਟੜ ਨੇ
ਆਹ ਮਸਾਲੇ ਮਸੂਲੇ ਚੱਕ।
ਉਹ ਵਿੱਚ ਰਹਿਣ ਦੇ, ਰਹਿਣ ਦੇ ਹਰਸ਼, ਰਹਿਣ ਦੇ।
ਹਾਲੇ ਨਾ ਕਰੋ, ਹਾਲੇ ਰਹਿਣ ਦੇ ਕੁਛ ਨਾ।
ਕੁਛ ਨਾ ਕਰ, ਕੁਛ ਨਾ ਕਰ, ਹੈਗਾ ਬਾਬਾ, ਡਰੋ ਨਾ।
ਉਹ ਨਾ ਮੈਨੂੰ ਚੱਲਣ ਦੇ, ਬੁੱਝਾ ਵੀ ਬੁੱਝਿਆ ਨਹੀਂ।
ਉਹ ਯਾਰ ਵੀਰ ਖੜ ਜਾ ਯਾਰ, ਖੜ ਜਾ ਆਪਾਂ।
ਇੱਕ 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 ਛੱਡ ਦਿੰਦਾ।
ਖੜ ਜਾ ਭੈਣ ਨੂੰ। ਤੈਂ ਪਹਿਲਾਂ ਪਿਆਜ਼ ਦੇਖ ਲੈ, ਭੁੰਡੀ ਵਰਗੇ ਕਰਤੇ।
ਉਹ ਕੋਈ ਨਹੀਂ,
ਸੀਵਾ ਨਹੀਂ ਬਾਲਣਾ ਹੈਗਾ ਪਹਿਲਾਂ ਨੂੰ।
ਜ਼ਿਆਦਾ ਉਹਨੂੰ ਘਟ ਜਾਣੀ ਫਿਰ।
ਉਹ ਯਾਰ ਆਪੇ ਬਲ ਜਾਣੀ ਹੈ, ਟੈਨਸ਼ਨ ਨਾ ਲੈ।
ਮਸਾਲਾ ਪਾ ਦਵਾਂ?
ਤੂੰ ਪਾ ਦੇ, ਪਾ ਦੇ, ਸਾਰੇ ਖੋਲ ਦੇ ਵਿੱਚ।
ਮਸਾਲਾ ਪਾਈਏ।
ਪਾ ਦੇ, ਪਾ ਦੇ, ਪਾ ਦੇ। ਹਰਸ਼ ਖੁਰਚਣਾ ਨਾ ਫੇਰ ਦੀ ਵਿੱਚ।
2 ਮਿੰਟ ਦੀ ਮੈਗੀ, 2 ਮਿੰਟ ਦੀ ਤਾਂ ਗੱਲਾਂ ਹੀ ਹੁੰਦੀਆਂ ਨਾ, ਬਣਦਾ ਤਾਂ ਸਾਲਾ ਘੱਟੋ ਘੱਟ 10-15 ਮਿੰਟ ਤਾਂ ਲੱਗੇ ਜਾਂਦੇ ਆ।
ਨਹੀਂ ਫੇਰਦਾ। ਹਾਂ, 2 ਮਿੰਟ
ਬਾਈ ਬਣਾਉਣ ਵਾਲਾ ਚਾਹੀਦਾ,
ਸਾਨੂੰ ਬਾਈ ਘੰਟਾ ਹੋ ਗਿਆ ਤੇ।
ਹਾਂ, ਨਹੀਂ ਚੱਲ।
10 ਮਿੰਟ 'ਚ ਬਣਾਉਣ ਵਾਲਾ ਚਾਹੀਦਾ।
ਇੱਕ ਇੱਕ ਤਾਂ ਮੈਂ ਖੋਲਾਂ। ਉਹ ਭੈਣ ਨੂੰ ਇਹਨੂੰ ਧੋਈਆਂ ਮਨ ਮੜਾ ਜਿਹਾ
ਹਾਂ, ਆਹ ਪਾ।
ਕੀ ਹੋ ਗਿਆ?
ਥੱਲੇ ਗਿਰ ਗਿਆ ਤਾਂ।
ਹਾਂ ਠੀਕ ਹੈ।
ਯਾਰ ਤੈਨੂੰ ਪਤਾ ਜਿੱਥੇ ਸ਼ੈਫ ਬਹੁਤ ਰਲ ਜਾਣ ਵਿੱਚ ਨਾ।
ਹੂੰ
ਇਹ ਅੱਗ ਬੁਝਾ ਦਿੰਦੇ ਆ।
ਤੁਹਾਡੇ ਵਰਗੇ ਸ਼ੈਫ ਪਹਿਲੀ ਵਾਰ ਦੇਖੇ ਜਿਹੜੇ ਮੈਗੀ ਘੋਲ ਘੋਲ ਕੇ ਮੈਂ ਬਣਾਉਂਦੇ ਆ।
ਇਹ ਉਹ ਲੋਕ ਮਾਸਟਰ ਸ਼ੈਫ ਹੁੰਦੇ ਆ, ਇਹ ਆਫਟਰ ਸ਼ੈਫ ਆ।
ਫੜੀ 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 ਫੜੀ।
ਮੈਂ ਕਿਹਾ ਸਨੀ ਘਰ ਨੂੰ ਲੱਗ ਗਿਆ ਖਾਣੇ ਟਾਈਮ ਨੂੰ।
ਲੈ
ਖਾਣੇ ਟਾਈਮ ਤਾਂ ਉਰੇ
ਖਾਣ ਟਾਈਮ ਆ ਜਾਣਾ ਤਾਂ ਮੈਂ।
ਨਾ
ਹਾਂ, ਖਾਣ ਟਾਈਮ ਸਾਨੂੰ ਪਤਾ ਸੀ ਪਹਿਲਾਂ ਮੂਰੇ ਹੁੰਦੇ ਆ।
ਨਾ,
ਉਹ ਨੂਣ ਪਾਉਣਾ ਇਹਦੇ ਵਿੱਚ ਹੋਰ ਆ ਮੈਨੂੰ।
ਹਾਂ, ਨੂਣ ਪਾਉਣਾ।
ਭਾਈ ਨੂਣ ਥੈਲੀ ਨਹੀਂ ਚੱਕੇ।
ਉਹ ਭਈਆ, ਉਹ ਭਈਆ,
10 ਚਮਚੇ ਪਾ ਲਓ।
ਕਿਤੇ ਮਸਾਲਾ
ਉਹ ਬੱਲੇ ਬੱਲੇ 10। ਉਹ ਭਈਆ ਚਮਚੇ
ਘੱਟ 20 ਪਾ ਲਓ, ਘੱਟ ਜੇ ਜਿਹੜਾ
40
ਮਿੰਜੇ ਪਰ
ਪਹਿਲਾਂ ਵਾਂਗ ਮੈਗੀ ਤੋਂ ਘੋਲ ਘੋਲ ਕੇ ਪਾਈ ਹੈ, ਨੂਣ ਵੀ ਪਾ ਲਓ। ਨਹੀਂ
ਇਹ ਚੱਕ ਕੇ ਰੱਖ ਯਾਰ ਉੱਪਰ, ਮੈਨੂੰ ਭੁੱਖ ਲੱਗੀ ਜਾਂਦੀ ਹੈ ਯਾਰ।
ਲੈ ਵਾਲਾ ਸਿੰਡਾ ਵਾਲਾ ਰੁਮਾਲ ਇਹਦਾ ਇਹ ਭਾਗੂ ਨੇ ਕੱਢਿਆ ਜੇਬ ਚੋਂ।
ਸੀਂਡਾ ਵਾਲਾ ਨਹੀਂ ਹੈਗਾ।
ਸੀਂਡਾਂ ਵਾਲਾ ਰੁਮਾਲ।
ਨਾ ਇੱਥੇ ਪਿਆ ਬਾਈ।
ਉਹ ਬਈ ਸਿੰਡਾ ਹੀ ਵਾਲਾ ਹੋਣਾ ਕਿਸੇ ਦਾ।
ਉਹ ਇਹ ਰਹਿਣ ਦੇ, ਰਹਿਣ ਦੇ ਨਾਲ
ਭਾਗੂ ਨਾ,
ਨਾਲੇ ਕਿੱਥੇ ਦਾ ਹੈ ਬਾਈ?
ਰਹਿਣ ਦੇ, ਰਹਿਣ ਦੇ।
ਭਾਗੂ ਨਾਪ ਦਾ, ਨਾਪ ਦਾ ਆਪੇ ਲੋਟ ਆ ਜਾਣੀ ਹੈ, ਆਪੇ ਲੋਟ ਆ ਜਾਣੀ ਹੈ ਇਹ।
ਮੈਂ ਸਾਈਡ ਨੂੰ ਲਾ ਲਵਾਂ,
ਉਹ ਰਹਿਣ ਦੇ ਪਾਗੂ ਯਾਰ,
ਚਲੋ ਜੀ ਹੁਣ।
ਐ ਸਾਈਡ ਨੂੰ
ਇਹ ਤੁਹਾਡੀ ਮੈਗੀ ਵੀ ਵਿੱਚ ਭੁੱਜਣੀ ਚਾਹੀਦੀ ਯਾਰ ਪਾਣੀ ਦੇ, ਤਾਂ ਹੀ ਉਬਲੂਗੀ ਉਹ ਪਿਛਲੇ ਪਾਸੇ ਨੂੰ।
ਹਾਂ, ਉਹੀ ਤਾਂ ਗੱਲ ਆ।
ਲਿਆ ਫਿਰ ਐਂ ਕਰ, ਥੋੜੀ ਰਿੱਝਣੀ ਨਹੀਂ ਹੈਗੀ ਨਹੀਂ, ਕੱਚੀ
ਹਾਲੇ ਤੱਕ ਬਈ
ਹੋਰ ਇਹ
ਰਹਿਣੀ ਆ।
ਮੈਗੀ ਚੱਲ ਰਹੀ ਆ, ਇਹ ਬਣੂਗਾ ਕੀ ਉਹ ਨਹੀਂ ਪਤਾ ਹੁਣ।
ਟੈਨਸ਼ਨ ਨਾ ਲੈ। ਉਹ ਤੇ ਪਾਣੀ ਨਹੀਂ ਸਾਡਾ ਮੁੱਕਣਾ ਹੈਗਾ,
ਬਣੂਗਾ ਸਿਰਾ ਸਿਰਾ ਗੱਲਬਾਤ ਐਨ।
ਸਿਰਾ ਸਿਰਾ ਸਿਰਾ।
ਪਾਣੀ ਨਾ ਮੁੱਕਣਾ ਬਸ।
ਪਿਆਜ਼ ਥੋੜੇ ਜਲ ਗਏ ਆਪਣੇ ਬਸ ਉਹ ਇਹਦੀ ਵਜ੍ਹਾ ਨਾਲ।
ਨਹੀਂ
ਉਹ ਕੋਈ ਨਹੀਂ, ਗੋਲਡਨ ਬਰਾਊਨ ਵਧੀਆ ਹੁੰਦੇ ਆ।
ਪਾਣੀ ਸੁਕਾ ਕੇ ਦਿਖਾ ਦਿਓ। ਲੈ
ਇਹ ਥੋੜੇ ਜਿਹੇ ਦੂਏ ਜਲੇ।
ਨਹੀਂ, ਉਹ ਨਾ ਰਿੱਝਣੇ ਨਹੀਂ,
ਜਿਹੜੇ ਬਿਰਿਆਨੀ ਤੇ ਨਹੀਂ ਪੈਂਦੇ ਕਹਿੰਦੇ ਉਹ।
ਵੀਰ, ਪਾਣੀ ਸੁਕਾ ਕੇ ਦਿਖਾ ਦਿਓ ਇਹ 'ਚ, ਮੈਂ ਤੁਹਾਨੂੰ ਗੱਲ ਦੱਸ।
ਸੁੱਕ ਜਾਣਾ।
ਪਾਣੀ ਤਾਂ ਐ ਸੁੱਕਣਾ ਤੇਰਾ।
ਲੈ ਠੀਕ ਆ, ਢੱਕਣ ਢੱਕਣ ਨਹੀਂ ਚੱਕਣਾ,
ਇੰਨੀ ਅੱਗ ਆ।
ਕਾਹਦਾ?
ਢੱਕਣ ਨਹੀਂ ਚੱਕਣਾ, ਪਾਣੀ ਸੁਕਾ ਕੇ ਦਿਖਾ ਦਿਓ।
ਢੱਕਣ ਚੱਕਣਾ ਹੀ ਆ, ਅਸੀਂ ਦੇਖਣੀ ਉਹ ਵਿੱਚ।
ਫਿਰ ਤਾਂ ਸੁੱਕੇ ਜਾਊਗਾ।
ਢੱਕਣ ਨਾ ਚੱਕਣਾ, ਪਾਣੀ ਸੁਕਾ ਯਾਰ ਉਹ ਗਲ ਜਾਣੀ ਆ ਸਾਡੀ ਬਸ ਪਾ
ਖੁੱਲੇ ਤੂੰ ਕਿੱਥੇ ਆ?
ਉਹ ਵੀ ਪਾ ਤਾ ਵਿੱਚ ਹੈ।
ਦੇ ਵਿੱਚ।
ਪਤਾ
ਹਾਂ,
ਸਭ ਪੈਕਟ ਵਿੱਚ ਆ, ਸਭ ਵਿੱਚ ਗਏ
ਗਰਮ ਹੀ ਨਹੀਂ ਹੋਇਆ ਪਾਣੀ, ਠੰਡਾ ਹੋ
ਹਨਾ। ਅਸੀਂ
ਸਾਰੇ ਇੱਥੇ ਆ ਬਾਈ।
ਸਾਰੇ ਅੰਦਰ ਗਏ ਬਾਈ।
ਸਾਰੇ ਪੈਕਟ ਅੰਦਰ ਗਏ।
5 ਮਿੰਟ ਮੈਗੀ ਵੀ ਅੰਦਰ ਜਾਣੀ ਆ। ਸਰ ਕਿੰਨਾ ਟਾਈਮ ਲਊਗੀ?
ਇਹ ਨਾ ਅੱਗ ਬੁਝਾਉਂਦੇ ਤੇ 2 ਮਿੰਟ ਚ ਜਾਣੀ ਸੀ ਅੰਦਰ।
ਸਾਡੇ ਚਲੇ।
ਮਿੰਟੋ ਮਿੰਟ ਦਾ ਜਾਲ ਤੇ ਬਸ ਕਰ ਭਾਗੋ, ਇੰਨੀ ਅੱਗ ਨਾ ਪਾ।
ਉਹ ਮਿੰਟੋ ਮਿੰਟੀ ਸਕਿੰਟੇ ਲੱਗੇ ਆ ਜਲਦੇ ਨੂੰ।
ਉਹ ਐਂ ਕਰੋ ਓਏ, ਉਹ ਅੰਦਰ ਤੇ ਉਹੀ ਚੱਕ ਲਿਆ ਕੇ ਕਹਿੰਦੇ ਹੁੰਦੇ ਉਹਨੂੰ।
ਆਗੂ ਉਹਨੂੰ ਥਾਲੀ ਚੱਕ ਲੈ।
ਕਿਆ?
ਥਾਲ ਹੀ ਨਹੀਂ, ਉਹ ਪਤੀਲਾ ਹੀ ਚੱਕ ਲਿਆ ਯਾਰ, ਕਿਆ ਹੁੰਦਾ ਉਹ?
ਦੇਗਾ।
ਦੇਗਾ ਹੀ ਚੱਕ ਲਿਆ ਉਹ।
ਦੇਗਾ।
ਉਹਦੇ ਵਿੱਚ ਬਹਿ ਕੇ।
ਉਹਦੇ ਵਿੱਚ ਕਹਿ ਕੇ ਖਾਈ ਜਾਓ।
ਉਹ ਅੱਜ ਕੱਲ AI ਨਹੀਂ ਚੱਲਦੇ।
ਉਹ ਬੜੀ
AI ਨਹੀਂ ਚੱਲਦੇ ਅੱਜ ਕੱਲ, ਵਿੱਚ ਬਹਿ ਗਏ।
ਬੜੀ ਬਿਰਿਆਨੀ ਕਰੀ ਵੀ।
ਹਾਂ, ਉਹੀ ਉਹੀ ਆ।
ਤੇ ਫਤਿਹ।
ਪੰਥ ਕੀ ਜੀਤ।
ਮੂਹਰੇ ਮੂਹਰੇ ਨੂੰ ਆ ਗਏ, ਪਿੱਛੇ ਪਿੱਛੇ।
ਰਾਜ ਕਰੇਗਾ
ਖਾਲਸਾ। ਮੈਗੀ ਬਣ ਰਹੀ ਹੈ ਜੀ ਪ੍ਰਸ਼ਾਦ।
ਗੁਰਦੁਆਰੇ ਘਰ ਪ੍ਰਸ਼ਾਦ, ਗੁਰਦੁਆਰੇ ਬਣਦੇ ਪ੍ਰਸ਼ਾਦ ਯਾਰ।
ਹਾਂ। ਬੋਲੇ ਪ੍ਰਧਾਨ ਸਾਹਿਬ, ਬੋਲੇ
ਗੱਲ ਜਾਂਦੀ ਦੀ ਕਰੀ।
ਪ੍ਰਧਾਨ।
ਮੈਂ ਚੱਕ ਕੇ ਦੇਖੀ ਮੜ ਜਾ।
ਪ੍ਰਧਾਨ ਬਣ ਰਿਹਾ ਨਾ, ਤਾਂ ਕਰਕੇ।
ਲੈ ਚੱਕ ਲੈ, ਦੇਖ ਲੈ।
ਉਹ ਵੀ ਵੋਟਾਂ ਮੈਂ ਖੜ ਰਿਹਾ ਹੈ।
ਓਏ ਓਏ,
ਆਮਨੇ ਬੜੇ
ਆ ਦਿਖਾਈ ਪੱਪਾ ਕੋਲ।
ਉਹ ਮੈਂ ਖੁੱਲੀ ਨਹੀਂ ਸੀ, ਮੈਂ ਤਾਂ ਨਹੀਂ ਹਲਾਈ ਸੀ, ਸਮਝ ਗਿਆ?
ਨਜ਼ਰ ਆ ਨਾ ਲੱਗ ਜਵੇ।
ਨਜ਼ਰ ਆ ਭੈੜੀ ਆ ਇਹ ਕਈਆਂ ਦੀਆਂ ਜਿਹੜੇ ਨਹੀਂ ਪਹੁੰਚੇ ਵੇ।
ਮੈਂ ਐ
ਜਾਨੂ ਜਾਨੂ।
ਐ ਨਾ ਕਹਿ ਕਿ ਇੱਥੇ ਬਣਨੀ ਆ ਵੀ ਜਾਣਾ।
ਐ ਤਾਂ ਚਾਰ ਜਣਿਆਂ ਨੇ ਕਾਲੇ ਬਣੇ ਹੋਏ ਆ, ਐ ਨਹੀਂ ਲੱਗਦੀ ਨਜ਼ਰ।
ਲਾਲ ਮਿਰਚ
ਪਿੰਡ ਵਾਲੇ ਪਿੰਡ।
ਯੂਰੀ ਕੇ ਆਓ ਯੂਪੀ You ਹਾਂ।
ਯੂਰੀਆ। ਡਾਇਆ ਮਾਮਾ ਡਾਇਆ, ਅੱਗ ਕਹਿੰਦਾ ਯੂਰੀਆ ਏ।
ਜਿਹੜੀ ਦੂਈ ਪਾਈ ਮੈਗੀ, ਜਿਹੜੀ ਦੂਈ ਮੈਗੀ ਪਾਈ ਆ, ਉਹ ਕਰ।
ਤੇਰਾ
ਉਹ ਵੀ ਪਾਤੀ।
ਭਾਗੋ ਓਏ।
ਹਾਂ।
ਲਾਲ ਮਿਰਚ ਦੇਖ ਕੇ ਡੱਬੀ ਡੁੱਬੀ ਕੋਈ।
ਉਹ ਆ।
ਕਾਲੀ ਜਿਹੀ ਹੋ ਗਈ।
ਜਲੇਬੀਆਂ ਦੀ ਮਿਰਚ ਆ ਨਾ, ਜਲੇਬੀ ਦਾ ਰੰਗ ਆ।
ਉਹ ਜਲੇਬੀਆਂ ਦੀ ਕਿਹੜੀ ਮਿਰਚ ਹੁੰਦੀ ਆ?
ਜਲੇਬੀ ਵਾਲਾ ਰੰਗ ਆ।
ਲਾਲ ਮਿਰਚ ਨਾਲ ਆਇਆ ਰੰਗ ਜਾ ਜਾਣਾ ਤਾਂ ਹਨਾ। ਪਾ ਦਈਏ ਮੜਾ ਜਾ ਲਾਲ ਮਿਰਚ ਲੈਗੀ।
ਨਹੀਂ, ਪੀਲਾ ਰੰਗ।
ਜਾਂ ਫੜ ਲਿਆ ਘਰ ਤੇ ਜਾ ਕੇ ਭੱਜ ਇੱਧਰ ਨੂੰ ਫੜ, ਉਹ ਉੱਥੇ ਨੂੰ ਚੜ ਜਾ।
ਪਿੱਛੇ ਡੂੰਘਾ ਲੈ ਲੈ ਕਿੰਨਾ ਹੈ।
ਪੀਲਾ ਰੰਗ ਪਿਆ ਹੋਣਾ ਜਲੇਬੀਆਂ ਨੂੰ ਚੱਕ
ਔਰ ਰੰਗ ਰਹਿਣ ਦੇ ਯਾਰ।
ਆ ਗਿਆ ਮਿੱਟੀ ਓਏ, ਮਿੱਟੀ ਦੀ ਉਂਜਲਾ ਭਰ ਲੈ।
ਉਹ ਅਮਨ, ਇਹਦਾ ਇਹ ਸਮਝ ਸੱਚੀ।
ਕਾਲੀ ਕਾਲੀ ਜਿਹੀ ਹੋ ਗਈ ਤਾਂ ਕਹਿੰਦਾ।
ਉਹ ਨਾ ਨਾ, ਮਿੱਟੀ ਦਾ ਉਂਜਲਾ ਭਰ ਲੈ ਇੱਥੇ ਦੇ ਯਾਰ, ਉਹ ਪੀਲੀ ਜੀ।
ਰਾਜਵੀਰ ਖਾਂਦਾ ਸਾਡਾ ਨਿਊਟਲ।
ਬੱਸ ਕਰ ਯਾਰ।
ਮੈਂ ਤਾਂ ਕੁਝ ਵੀ ਨਹੀਂ ਕਰਿਆ।
ਸਭ ਕੁਝ ਆਇਆ ਤਾਂ ਭੈਣ।
ਆਵੇ ਅਰਸ਼, ਕਿੱਦਾਂ ਬਣੀ ਆ?
ਟੋਮੀ ਆ ਗਿਆ, ਟੋਮੀ ਵਿੱਚੇ ਹਨਾ ਬਾਬੂ, ਤੇਰਾ ਗੱਲਬਾਤ ਆ ਨਾ।
ਮਾਰ ਲੋ ਯਾਰ।
ਨਾ ਨਾ।
ਜਮਾ ਬਣ ਗਈ।
ਬਣ ਗਈ ਵਧੀਆ।
ਭਾਫ ਲਾ ਦੇ।
ਇਹਨਾਂ ਨੂੰ ਮਾਂਜ ਕੇ ਜਾਇਆ ਹੁਣ।
ਭਾਫ ਲਾ ਦੇ ਬਸ ਮਾੜੀ ਜਿਹੀ 2 ਮਿੰਟ।
ਟੈਟ ਆ।
ਹਾਂ, ਠੀਕ ਆ, ਉਹਦਾ ਮਾੜੀ ਭਾਫ ਹੀ ਲੱਗ ਜਾਣ ਦੇ।
ਭਾਫ ਨੂੰ ਕਹਿ ਗੋਹਾ ਬਣ ਜਾਣਾ ਇਹਦਾ।
ਹਾਂ। ਚੱਲ ਤੂੰ ਕੱਢ ਬਾਹਰ ਯਾਰ।
ਚੱਕ ਕੇ।
ਕੇਫਾ ਜਿਹਾ ਬਣ ਜਾਣਾ।
ਕੇਫਾ ਬਣ ਜਾਣਾ।
ਹਾਂ।
ਜਿੱਦਾਂ ਪਹਿਲਾਂ ਲੱਗੇ ਤੇ ਭੋਰ ਭੋਰ ਕੇ ਬਣਾਉਣ।
ਚੱਲ ਚੱਲ ਚੱਕ।
ਚੱਕ ਲੈ ਇਹਨੂੰ।
ਚੱਕੋ, ਸਾਡੀ ਮੈਗੀ ਤਿਆਰ ਹੈ।
ਹਾਂ, ਅਰੇ ਥਾਲ ਕੱਢ ਲੈ।
ਚੱਕ ਲਾ ਬਾਗੂ, ਮੈਂ ਵੱਢ ਹੋ ਜਾਣੀ ਖੁਰਚਣਾ ਬੈਠਦਾ ਨਹੀਂ ਇਹ ਚ।
ਉਹ ਦੇਖੀ।
ਇਹਨਾਂ ਨੇ ਕਰ ਦੇਣਾ ਮੈਗੀ ਦਾ ਕੰਮ।
ਹਨਾ ਫੜ ਇੱਕ ਪਲੇਟ ਫੜਾ ਮੈਨੂੰ।
ਰੁਕ ਜਾ।
ਅਰੇ ਅਰੇ।
ਰੁਕ ਜਾ।
ਕਿੰਨਾ ਕਾਹਲਾ ਹੈ, ਅੱਗ ਲੱਗੀ ਪਈ ਹੈ ਖਾਣ ਦੀ। ਲਓ ਵੀ, ਮੈਗੀ ਹੋ ਗਈ ਸਾਡੀ ਤਿਆਰ। ਵਿੱਚੇ ਯਿੱਪੀ ਨੂਡਲ, ਵਿੱਚੇ ਮੈਗੀ, ਕੰਬੀਨੇਸ਼ਨ।
ਹੈ ਆਹ।
ਪਾ ਲਓ ਆਪਣੀ ਉੱਡੀ।
ਪੁੱਤ ਤੇ ਨਾ ਕਹਾਣੀ ਜਦੋਂ ਕੱਲਾ ਪਾ ਕੇ ਬਹਿ ਗਿਆ ਨਹੀਂ।
ਦੋ ਕੜਛੇ ਮੈਂ।
ਆ ਵੇਖ ਹੈ, ਆ ਪ੍ਰਧਾਨ ਕਹਿੰਦੇ, ਪ੍ਰਧਾਨ ਪਹਿਲਾਂ ਆਪ ਟੁੱਟ ਕੇ ਪਏ ਖਾਣ ਨੂੰ।
ਸਾਰੇ ਗੁਰਦੁਆਰੇ।
ਚਲੋ ਉਧਰ ਲਾਈਟ।
ਪਾ ਲੈ ਸਾਰੀ।
ਗਾਲ ਸੁਣ ਲਾ ਕਿ ਅੰਮ੍ਰਿਤ ਨਹੀਂ ਦੇਖਣਾ ਭੰਗ ਕਰਨ ਲੱਗੇ।
ਨਾ।
ਆਪਣੀ ਆਈ ਪਰ ਆ ਗਈ ਜਿਹੜੀ ਸਾਹਮਣੇ ਸਾਰੀ ਦਿਖਾਉਣਾ ਸਾਨੂੰ। ਬਾਅਦ ਚੋਂ ਦੱਸਦਾ ਇਹਨੂੰ ਪੱਗ ਨੂੰ ਤਾਂ ਵੀ ਉਹਦੇ ਕਰਨਾ।
ਚੱਲੀ ਜਾਂਦੀ।
ਡੋਂਗਾ ਜਿਹਾ ਕਿੱਥੇ ਗਿਆ?
ਉਹ ਵੇਖਦਾ ਗਿਆ ਵਾ।
ਉਹ ਕਿਹੋ ਜਿਹੀ ਬਣੀ ਮੈਂ ਕਿਹਾ।
ਉਦਾਂ ਤਾਂ ਲੱਗ ਗਏ ਮਿਰਚਾਂ। ਹਾਂ।
ਆਇਆ ਬਾਬੂ ਬੈਠ, ਬ੍ਰਹਮਾਸਤਰ ਕੱਢਦਾ ਮੈਂ ਇੱਧਰ।
ਚਲ। ਚਲੋ ਬਈ, ਮੈਗੀ ਸਾਡੀ ਤਿਆਰ ਆ।
ਤੂੰ ਕਹ ਦੇਖਦਾ।
ਹੁਣ ਉਹ ਗਿਆਨੀ ਭੱਜੇ ਸੀ ਨਾ ਸਾਈਡ ਨੂੰ। ਹਾਂ, ਖਾਓ ਹੁਣ ਤੁਸੀਂ ਇਕੱਲੇ। ਚਲੋ।
ਨਾ ਨਾ ਨਾ।
ਨਾ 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 ਨਾ।
ਸਾਡੇ ਕੋਲ ਕੁਝ ਵੀ ਨਹੀਂ ਹੈਗਾ।
ਸਾਡੇ ਕੋਲ ਕੀ, ਸਾਡੇ ਕੋਲ ਕੁਝ ਨਹੀਂ ਹੈਗਾ।
ਉਹ ਦੇਖੀ ਕਰਨਾ ਯਾਰ। ਲੋ ਬਈ, ਅਸੀਂ ਭਾਂਡੇ ਮਾਂਜ ਕੇ ਵੀ ਰੱਖੇ ਆ। ਉਹਨਾਂ ਪਿੰਡ ਵਾਲੇ ਕਹਿਣ ਕਿਤੇ ਵੀ ਕੱਲੀ ਮੈਗੀ ਹੀ ਬਣਾਉਂਦੇ ਆ ਕਿ ਨਾ। ਉਹ ਦੇਖੋ ਮੁੰਡਾ ਭਾਂਡੇ ਮਾਂਜਣ ਲੱਗਿਆ ਵਾ। ਚਲੋ ਬਈ, ਮੈਗੀ ਮੂਗੀ ਖਾ ਲਈ ਹੈ ਕਿ ਨਾ, ਹੁਣ ਘਰੋਂ ਘਰੀ ਚੱਲੀਏ। ਸਤਿ ਸ੍ਰੀ ਅਕਾਲ।